ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੇ ਅੱਜ ਦੇ ਬਲੌਗ ਦੇ ਵਿੱਚ। ਅੱਜ ਬਾਹਰ ਤਾਂ ਮੀਂਹ ਪੈ ਰਿਹਾ ਸੀਗਾ ਬਹੁਤ, ਅਸੀਂ ਸੋਚਿਆ ਵੀ ਅੱਜ ਥੋੜਾ ਮਾਰਕੀਟ ਜਾਣਾ ਤੇ ਇੱਕ ਦੋ ਚੀਜ਼ਾਂ ਖਰੀਦਣੀਆਂ ਸੀ, ਘੁੰਮ ਕੇ ਆਉਣਾ ਸੀਗਾ। ਸੋ ਅਸੀਂ ਕਿਹਾ ਨਾਲੇ ਖੁ- ਖੁਦ ਘੁੰਮ ਆਈਏ, ਨਾਲੇ ਤੁਹਾਨੂੰ ਵੀ ਘੁਮਾ ਲਿਆਈਏ। ਸੋ ਜੁੜੇ ਰਹੋ ਸਾਡੇ ਨਾਲ ਅੱਜ ਦੇ ਬਲੌਗ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਨੇ ਜਾਣਾ ਜੀ ਪ੍ਰਾਈਮਾਰਕ ਜਾਣਾ, ਮਨੀਸ਼ਾ ਮਲਰਾ ਨੇ ਕੋਈ ਸਮਾਨ ਵਗੈਰਾ ਦੇਖਣਾ ਤੇ ਉਹ ਤੋਂ ਬਾਅਦ ਆਪਾਂ ਟਾਊਨ 'ਚ ਹੋਰ ਚੀਜ਼ਾਂ ਦੇਖਣੀਆਂ।
ਪ੍ਰਾਈਮ ਮਾਰਕੀਟ।
ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਸ਼ਾਪਿੰਗ ਕਰਾਂਗੇ ਤੇ ਨਾਲ ਦੀ ਨਾਲ ਕਰਾਂਗੇ ਗੱਲਾਂ ਬਾਤਾਂ।
ਹਾਂਜੀ।
ਗੱਲਾਂ ਬਾਤਾਂ ਕਿਆ ਕਰਨੀਆਂ, ਮਨੀਸ਼ਾ ਮਲਰਾ ਨੇ ਕੰਮ ਚੇਂਜ ਕਰਿਆ, ਉਹਦੇ ਬਾਰੇ ਗੱਲ ਦੱਸੂਗੀ। ਪਤਾ ਕਿਆ, ਇੱਥੇ ਇੱਥੇ ਕੰਮਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕੰਮ ਉਰੇ ਮਿਲ ਹੀ ਜਾਂਦੇ ਹੁੰਦੇ ਆ, ਕੰਮ ਉਰੇ ਮਿਲ ਜਾਂਦੇ ਆ। ਜਿਹੜਾ ਕਰਨੇ ਵਾਲਾ ਉਹਨੂੰ ਕੰਮ ਮਿਲ ਜਾਂਦਾ। ਜੇ ਬੰ- ਤੁਹਾਡੇ 'ਚ ਕੋਈ ਸਕਿੱਲ ਆ ਹਨਾ, ਕੋਈ ਕੰਮ ਆਂਦਾ, ਫਿਰ ਕੋਈ ਪ੍ਰੋਬਲਮ ਨਹੀਂ, ਫਿਰ ਤਾਂ ਕੰਮ ਮਿਲ ਜਾਂਦੇ ਆ।
ਹਾਂ। ਹੂੰ।
ਨਹੀਂ, ਕੰਮਾਂ ਦੀ ਪ੍ਰੋਬਲਮ ਹੈਗੀ ਆ ਇੱਥੇ ਹਨਾ।
ਹਾਂ, ਹਾਂਜੀ ਸੀਗੀ ਬਹੁਤ ਜ਼ਿਆਦਾ।
<laughs> ਥੋੜੀ ਟੈਨਸ਼ਨ ਚ ਆ ਗਈ, ਦੱਸ ਕਿਆ ਟੈਨਸ਼ਨ ਆ ਗਈ ਹੋਰ?
ਬਸ ਉਹੀ ਕੰਮ ਕੰਮ ਤੇ ਨਾ ਉਹ ਬਹੁਤ ਚੱਲਦਾ ਵਾ, ਕੀ ਕਹਿੰਦੇ ਨੇ, ਚਮਚਾਗਿਰੀ।
ਕਿਆ? ਹੂੰ
ਉਹ ਮੈਨੂੰ ਨਹੀਂ ਪਸੰਦ ਹੈਗੀ।
ਹੂੰ
ਮੈਂ ਸੁਪਰਵਾਈਜ਼ਰ ਰੱਖੇ ਹੁੰਦੇ ਆ ਹਨਾ, ਉਹ ਥੋੜਾ ਜਿਹਾ ਲੱਗਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੇ ਜਿਹੜੀ ਰੈਪੂਟੇਸ਼ਨ ਦਸ ਵੀਹ ਸਾਲ ਚ ਬਣਾਈ ਹੁੰਦੀ ਆ।
ਹੂੰ
ਕਈ ਵਾਰ ਆਪਾਂ ਮਾਲਕਾਂ ਨੂੰ ਚੰਗੇ ਲੱਗਦੇ ਆ, ਆਪਣਾ ਕੰਮ ਵਧੀਆ ਲੱਗਦਾ, ਅਗਲਾ ਆਪਾਂ ਨੂੰ ਪਸੰਦ ਕਰਦਾ ਹਨਾ ਵੀ ਕੰਮ ਕਰਦਿਆਂ ਨੂੰ ਅਗਲਾ ਰਿਸਪੈਕਟ ਨਾਲ ਬੁਲਾਉਂਦਾ।
ਹਾਂ ਹੂੰ
ਉਹ ਫਿਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ ਗੀ ਵੀ ਅੱਜ ਦੀ ਆਈ ਸਾਡੇ ਬਰਾਬਰ ਕਿਵੇਂ ਹੋ ਸਕਦੀ ਆ।
ਹਾਂ, ਇਹ ਜੈਲਸੀ ਤਾਂ ਇੱਥੇ ਬਹੁਤ ਆ, ਚਾਹੇ ਉਹ ਮੇਲ ਚ ਲਾ ਲਓ ਚਾਹੇ ਫੀਮੇਲ ਲਾ ਲਓ, ਜਨਾਨੀਆਂ 'ਚ ਵੀ ਬੰਦਿਆਂ 'ਚ ਵੀ।
ਹੂੰ।
ਜਦ ਅਸੀਂ ਪਹਿਲਾਂ ਪਹਿਲਾਂ ਮੈਂ ਵੀ ਕੰਮ ਤੇ ਆਇਆ ਸੀਗਾ, ਬਹੁਤ ਸਾਰੇ ਇਹੋ ਜਿਹੇ ਹੁੰਦੇ ਆ ਨਾ ਮੇਰੇ, ਮੈਂ ਇਹ ਕਹੂੰਗਾ ਵੀ ਇੱਥੇ ਨਾ ਆਪਣੇ ਹੀ ਆਪਣਿਆਂ ਨੂੰ ਮਾਰਦੇ ਆ।
ਹਾਂ, ਸਹੀ ਗੱਲ ਆ।
ਇੱਥੇ ਯੂਕੇ ਦੇ ਵਿੱਚ ਜਾਂ ਕਿਤੇ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਨਾ ਜਿਹੜੇ ਆਪਣੇ ਲੋਕ ਆ ਇਹੀ ਤੰਗ ਕਰਦੇ ਆ। ਜੇ ਆਪਣੇ ਲੋਕਾਂ ਨੂੰ ਨਾ ਕਹਣਾ ਕੋਈ ਪਦ ਮਿਲ ਜਾਵੇ, ਕੋਈ ਅਹੁਦੀ ਮਿਲ ਜਾਵੇ, ਮਤਲਬ ਕਿ ਕੋਈ ਟੀਮ ਲੀਡਰ ਬਣਾਤਾ ਜਾਂ ਕੋਈ ਸੁਪਰਵਾਈਜ਼ਰ ਬਣਾਤਾ ਨਾ, ਫਿਰ ਉਹ ਜਾਣੀ ਦੂਏ ਨੂੰ ਐ ਸਮਝਦੇ ਵੀ ਆ ਮਾਹੀ ਮਾਲਕ ਬਣ ਗਿਆ ਹਨਾ।
ਹਾਂ। ਸਹੀ ਗੱਲ ਆ।
ਕਿਆ ਸਮਝਦੇ ਆ ਫਿਰ ਤਾਂ ਜਨਾਨੀਆਂ?
ਸਹੀ ਆਪਣੇ ਆਪਣਾ ਜਨਾਨੀਆਂ ਤਾਂ ਮੈਂ ਨਹੀਂ ਪਹਿਲਾਂ ਵੀ ਕੀਤਾ ਕੰਮ, ਸਾਰੇ ਪਾਸੇ ਬਹੁਤ ਵਧੀਆ ਮਾਹੌਲ ਸੀਗਾ, ਆਹੀ ਸੀਗਾ।
ਮੈਂ ਤਾਂ ਬੰਦਿਆਂ ਦਾ ਤਾਂ ਮੈਨੂੰ ਪਤਾ, ਜਨਾਨੀਆਂ ਵੀ ਇਹੀ ਕਰਦੀਆਂ। ਉਹ ਸਾਰੇ ਨਹੀਂ ਇੱਕ ਤਰ੍ਹਾਂ ਦੇ ਹੁੰਦੇ, ਇਹ ਵੀ ਗੱਲ ਹੈ, ਪੰਜੇ ਉਂਗਲਾਂ ਦੇਖੋ ਇੱਕ ਸਾਰ ਨਹੀਂ ਹੁੰਦੀਆਂ ਹਨਾ।
ਹਾਂ। ਹਾਂ। ਹਾਂ।
ਜ਼ਰੂਰੀ ਨਹੀਂ ਵੀ ਸਾਰੇ ਬੰਦੇ ਮਾੜੇ ਹੋਣ, ਸਾਰੇ ਬੰਦੇ ਚਾਹੇ, ਪਰ ਕੁਛ ਕੁ ਬੰਦੇ ਕੁਛ ਕੁ ਬੰਦੇ ਜਾਂ ਕਹਿ ਲਓ ਜਨਾ- ਬੰਦੇ ਦਾ ਮੈਂ ਦੇਖਿਆ, ਤੂੰ ਹੁਣ ਕਹਿੰਦੀ ਜਨਾਨੀਆਂ ਵੀ ਇਹੋ ਜਿਹੀਆਂ ਕਈ ਹੁੰਦੀਆਂ ਵਿੱਚ ਗੰਦੀਆਂ।
ਹੂੰ। ਪਰ ਹੁਣ ਮੈਂ ਹਨਾ ਕਾਰ ਸੇਵਾ ਬੰਦ ਕਰ ਦੇਣੀ ਆ। ਮੈਂ ਨਾ ਜਿੱਥੇ ਵੀ ਕੰਮ ਤੇ ਲੱਗਦੀ ਆ, ਮੈਂ ਵਰਕਰ ਬਹੁਤ ਲੈ ਜਾਂਦੀ ਆ ਹਨਾ, ਕਿਉਂਕਿ ਮੈਨੂੰ ਮਾਲਕ ਕਹਿ ਦਿੰਦੇ ਨੇ ਵੀ ਜਿੱਦਾਂ ਦਾ ਤੂੰ ਕੰਮ ਕਰਦੀ ਆ ਹਨਾ, ਲਿਆਈ ਵਰਕਰ, ਮੈਂ ਲੈ ਜਾਂਦੀ ਆ।
ਹੂੰ
ਪਰ ਹੁਣ ਮੈਨੂੰ ਪਤਾ ਲੱਗਿਆ ਵਾ ਕੋਈ ਨਹੀਂ ਬਾਅਦ ਚ ਹੈਲਪ ਕਰਦਾ ਹੈਗਾ ਹਨਾ।
ਇਹ ਤਾਂ ਹੈ, ਅਗਲਾ ਆਪਣਾ ਫਾਇਦਾ ਕੱਢਦਾ, ਬਾਅਦ ਚ ਚੁੱਪੇ ਕਰ ਜਾਂਦਾ।
ਪਰ ਇਹ ਮੈਂ ਹਾਂ ਬਸ ਹੁਣ ਮੈਂ ਸੋਚਿਆ ਨਾ ਮੈਂ ਹਾਂ।
ਜਿੱਥੇ ਲੋੜ ਹੁੰਦੀ ਆ ਬੋਲਣੇ ਦੀ, ਉੱਥੇ ਫਿਰ ਦੂਆ ਬੰਦਾ ਫਸ ਜਾਂਦਾ, ਜਿਹੜਾ ਬੋਲਣੇ ਵਾਲਾ ਉਹ ਬੁਰਾ ਪੈ ਜਾਂਦਾ ਹਨਾ।
ਹਾਂ, ਜਦ ਕਿਸੇ ਕੋਲ ਕੰਮ ਨਹੀਂ ਹੁੰਦਾ, ਮੈਨੂੰ ਬਹੁਤ ਫੋਨ ਆਉਂਦੇ ਨੇ ਹਨਾ ਵੀ ਹਾਈ ਕੰਮ ਹੋਇਆ ਦੱਸੀ ਹਨਾ।
ਹੂੰ ਹੂੰ ਹੂੰ
ਮੈਂ ਇਹ ਨਹੀਂ ਕਹਿੰਦੀ, ਵਿਚਾਰੀਆਂ ਸਟੂਡੈਂਟ ਕੁੜੀਆਂ ਵੀ ਆਈਆਂ ਹੋਈਆਂ ਨੇ, ਕਈ ਵਾਰ ਮੈਂ ਕਿਤੇ ਪਾਰਲਰ ਤੇ ਵੀ ਜਾਂਦੀ ਹਾਂ ਹਨਾ, ਬੰਦੇ ਨੂੰ ਸੁਭਾਅ ਤੋਂ ਪਤਾ ਲੱਗ ਜਾਂਦਾ।
ਹੂੰ
ਉਹ ਮੈਨੂੰ ਹਨਾ ਹਮੇਸ਼ਾ ਕਹਿਣਗੇ, ਦੀਦੀ ਸਾਡਾ ਨੰਬਰ ਲੈ ਲੈ, ਜੇ ਕਿਤੇ ਕੰਮ ਹੋਇਆ ਦੱਸਿਓ।
ਹੂੰ
ਪਰ ਮੈਂ ਹਨਾ ਹਮੇਸ਼ਾ ਉਹਨਾਂ ਨੂੰ ਘਰ ਹੋਵੇ ਕੰਮ ਹੋਵੇ ਜ਼ਰੂਰ ਦੱਸਦੀ ਹਾਂ। ਮੈਂ ਕਹਿੰਦੀ ਹੁੰਦੀ ਹਾਂ ਵੀ ਮੇਰੇ ਤੋਂ ਥੋੜਾ ਉਹ ਕਰਨਾ, ਅਗਲੇ ਨੇ ਕਿਹਾ ਵਾ।
ਬਿਲਕੁਲ ਨਾ, ਕਿਸੇ ਦਾ ਫਾਇਦਾ ਹੋ ਜੂ।
ਹਾਂ, ਉਹ ਕੁੜੀਆਂ ਹਮੇਸ਼ਾ ਇੰਨਾ ਉਹ ਕਰਨਗੀਆਂ ਬਹੁਤ।
ਹੂੰ ਹੂੰ
ਪਰ ਹੁਣ ਮੈਨੂੰ ਇੰਨਾ ਪਤਾ ਲੱਗ ਗਿਆ, ਪਰ ਸਟੂਡੈਂਟ ਕੁੜੀਆਂ ਦਾ ਨਹੀਂ ਮੈਂ ਕਹਿੰਦੀ, ਜਿਹੜੀਆਂ ਸਾਡੀਆਂ ਪੱਕੀਆਂ ਨੇ ਉਹਨਾਂ ਦੀ ਗੱਲ ਕਰਦੀ, ਉਹਨਾਂ ਨੂੰ ਤਾਂ ਨਹੀਂ ਹੁਣ ਮੈਂ ਕਦੇ ਵੀ ਲਵਾਉਂਦੀ ਕੰਮ ਤੇ ਕਿਤੇ ਵੀ।
ਹੂੰ ਹਾਂ, <laughs> ਬਹੁਤ ਦੁਖੀ ਹੋਈ ਪਈ ਆ, ਕਹਿੰਦੀ ਇੰਨਾ ਤੰਗ ਕਰਦੀ ਆ, ਗੱਲਾਂ ਛੱਡ ਦੇ।
ਹੂੰ।
ਮੈਂ ਹੈਰਾਨੀ ਦੀ ਗੱਲ ਆ ਨਾ ਵੀ ਆਪਣੇ ਬੰਦੇ ਦਾ ਫਾਇਦਾ ਕਰ- ਪਤਾ ਉਹੀ ਗੱਲ ਆ ਵੀ ਮਾਲਕਣ ਸਮਝਣ ਲੱਗ ਜਾਂਦੀ ਆ ਆਪਣੇ ਆਪ ਨੂੰ।
ਹਾਂ।
ਕਈ ਵਾਰ ਮਾਲਕ ਹੁੰਦੇ ਨੇ, ਉਹਨਾਂ ਨੂੰ ਐ ਹੁੰਦਾ ਵੀ ਮੈਂ ਮਾਲਕਣ ਆ ਹੁਣ।
ਹੂੰ।
ਉਹ ਚਾਹੁੰਦੀ ਆ, ਪਤਾ ਮ, ਬੰਦੇ ਦਾ ਇਹੀ ਚਾਹੁੰਦੇ ਹੁੰਦੇ ਆ ਵੀ ਸਾਡੀ ਚਮਚਾਗਿਰੀ ਕਰੋ, ਕਿਉਂਕਿ ਮੈਂ ਬੰਦਿਆਂ ਦੇ ਅੰਡਰ ਕੰਮ ਕਰਿਆ, ਸੁਪਰਵਾਈਜ਼ਰਾਂ ਦੇ ਅੰਡਰ ਤੇ ਉਹ, ਪਰ ਅਸੀਂ ਕਦੇ ਸਿਆਣਿਆ ਨਹੀਂ ਕਿਸੇ ਨੂੰ ਅਸੀਂ, ਕਿਉਂਕਿ ਅਸੀਂ ਮਿਹਨਤ ਕਰਨ ਵਾਲੇ ਬੰਦੇ ਆ।
ਬਸ।
ਜਿਹੜਾ ਬੰਦਾ ਮਿਹਨਤ ਕਰਦਾ ਉਹਨੇ ਆ ਟੀਮ ਲੀਡਰਾਂ ਜਾਂ ਤੇ ਕਿਆ ਡਰਨਾ ਜਾਂ ਸੁਪਰਵਾਈਜ਼ਰਾਂ ਤੇ ਕਿਆ ਡਰਨਾ।
ਹੁਣ ਪ੍ਰਿਯੰਕਾ ਦੇ ਪਾਪਾ ਦੇਖ, ਲੋਕ ਕਹਿ ਦਿੰਦੇ ਨੇ ਕੰਮ ਨਹੀਂ ਮਿਲਦਾ ਗਾ ਹਨਾ। ਮੈਂ ਰੱਬ ਦਾ ਬਹੁਤ ਸ਼ੁਕਰ ਮਨਾਉਂਦੀ ਆ ਜਿੱਥੇ ਵੀ ਮੇਰਾ ਖਾਤੇ ਕੰਮ ਉਹ ਹੋ ਜਵੇ ਹਨਾ, ਪਰ ਮੈਨੂੰ ਹਨਾ ਕੰਮ ਮਿਲ ਜਾਂਦਾ ਵਾ।
ਕੰਮ ਤਾਂ ਮਿਲ ਜਾਂਦਾ ਜਿਹੜਾ ਕਰਨੇ ਵਾਲਾ, ਜਿਹੜਾ ਜਿਹਦੇ ਕੋਲ ਹੱਥ 'ਚ ਸਕਿੱਲ ਆ।
ਕੰਮ ਮਿਲ ਜਾਂਦਾ, ਹਾਂ।
ਜਦ ਅਗਲਾ ਇੱਕ ਵਾਰ ਟਰਾਈ ਕਰਦਾ ਵੀ ਤੂੰ ਕਿਆ ਕੰਮ ਕਰਨ ਜਾਣਦਾ, ਅਗਲਾ ਦੇਖਦਾ ਵੀ ਇਹਨੂੰ ਕੰਮ ਦੀ ਪੂਰੀ ਨੌਲੇਜ ਆ।
ਬਸ। ਹੂੰ।
ਅਗਲਾ ਕਿੱਥੇ ਕੱਢਦਾ? ਅਗਲਾ ਦੇਖਦਾ ਵੀ ਬੰਦਾ ਦੋ ਜਣੇ ਜਿੰਨਾ ਇੱਕ ਕੰਮ ਕਰਦਾ ਬੰਦਾ।
ਸਹੀ ਗੱਲ। ਬਸ।
ਨਾਲੇ ਕੰਮ ਨੂੰ ਕੰਮ ਸਮਝ ਕੇ ਕਰੀਦਾ ਹੈ, ਟਾਈਮ ਨਹੀਂ ਨਾ ਪਾਸ ਕਰੀਦਾ।
ਹਾਂ। ਬਸ ਬਸ।
ਇਹਨਾਂ ਨੇ ਆਪ ਦਾ ਟਾਈਮ ਪਾਸ ਕਰਨਾ ਹੁੰਦਾ, ਉਹ ਕੰਮ ਹੋ ਜਾਂਦਾ।
ਹਾਂ। ਇੱਕ ਨਾ ਬਸ ਐਂ ਆ ਵੀ ਬਸ ਮੇਰੀ ਹਾਂ 'ਚ ਹਾਂ ਬੋਲੋ। ਮੈਂ ਨਹੀਂ ਪਸੰਦ ਕਰਦੀ ਸੱਚੀ, ਮੇਰਾ ਪਤਾ ਨਹੀਂ ਸੁਭਾਅ ਆ, ਮੈਨੂੰ ਨਾ ਕਿਸੇ ਦੇ ਚਮਚਾਗਿਰੀ ਕਰਨੀ ਨਹੀਂ ਪਸੰਦ ਲੱਗਦੀ ਵੀ ਨਹੀਂ ਤੂੰ ਐਂ ਕਰਦੇ, ਐਦਾਂ ਨਹੀਂ ਐਂ ਕਰਦੇ ਹਨਾ, ਉਹ ਨਹੀਂ ਮੈਨੂੰ ਨਹੀਂ ਪਸੰਦ ਹੈਗਾ, ਤਾਂ ਹੀ ਫਿਰ ਮੈਂ।
ਹਾਂ। <laughs> ਹੂੰ। ਹੁਣ ਠੀਕ ਆ ਮਾਹੌਲ ਉੱਥੇ?
ਨਾਈਸ ਆ, ਹੁਣ ਆਪਾਂ ਲੈ ਕੇ ਨਹੀਂ ਜਾਣਾ ਕੋਈ ਕੰਮ ਤੇ ਹੋਰ।
ਵਧੀਆ। ਸੋ ਆਪਾਂ ਆਏ ਤਾਂ ਮਾਰਕੀਟ ਤੇ ਆਪਾਂ ਗੱਲਾਂ ਬਾਤਾਂ ਕਰਨ ਲੱਗੇ ਮਨੀਸ਼ਾ ਦੇ ਵੀ ਅਹ, ਕਿਆ ਕੰਮ ਲੱਗੀ ਆ, ਕਿਉਂ ਲੱਗੀ ਆ। ਤੇ ਹੁਣ ਮਾਰਕੀਟ ਆ ਗਈ ਜੀ ਸਾਹਮਣੇ, ਇੱਧਰ ਆ ਗਈ ਪ੍ਰਾਈਮਾਰਕ। ਪਹਿਲਾਂ ਚੱਲਦੇ ਆ ਮਾਰਕੀਟ ਦੇ ਵਿੱਚ। ਨਾ ਕਿੰਨੇ ਸੋਹਣੇ ਸ਼ੂ ਲੱਗੇ ਆ ਬੱਚਿਆਂ ਦੇ, ਕਿੰਨੇ ਕਿੰਨੇ ਕਾ ਛੋਟੇ ਛੋਟੇ ਜਿਹੇ ਤਾਂ ਹੈਗੇ।
ਸਹੀ ਹਨਾ, ਬਹੁਤ ਸੋਹਣੇ ਲੱਗਦੇ ਆ।
ਹਾਂ,
ਨਾਈਸ ਆ, ਨਾਈਸ ਆ ਸਾਰੇ।
ਬੱਚਿਆਂ ਦਾ ਬਹੁਤ ਆਉਂਦਾ। ਦੇਖਿਆ ਇੰਨੇ ਇੰਨੇ ਕੁ ਬੱਚੇ ਤੇ ਕਿਆ ਪਾਵੇ ਹੈ ਨਾ, ਕਿੰਨੇ ਸੋਹਣੇ ਆ, ਦੋ ਦੋ ਤਿੰਨ ਤਿੰਨ ਪਾਉਂਡ ਦੇ ਹੋਣੇ ਨਾਲੇ ਇਹ ਮੈਨੂੰ ਲੱਗਦਾ।
ਸੋਹਣੇ ਲੱਗਣਗੇ ਪਾਏ ਹੋਣਗੇ, ਹਾਂ।
ਦੇਖੀ ਕਿਆ ਪ੍ਰਾਈਸ ਹੈ ਇਹਨਾਂ ਦਾ? ਲੈ ਪੰਜ ਪੰਜ।
ਪੰਜ ਪਾਉਂਡ ਪੰਜ ਪਰ ਕਿੰਨੇ ਸੋਹਣੇ ਲੱਗਦੇ ਆ ਨਾ।
ਹਾਂ, ਸਹੀ ਗੱਲ ਆ, ਵਧੀਆ ਮਾਲ ਲੱਗਿਆ।
ਸੈਂਡਲ ਵੀ ਆ ਗਰਮੀ ਵਾਲੇ।
ਹੂੰ, ਬੱਚਿਆਂ ਦੇ ਗਰਮੀਆਂ ਦਾ ਮਾਲ ਲਾਤਾ ਹੁਣ ਇਹਨਾਂ ਨੇ। ਅਸੀਂ ਮਾਰਕੀਟ ਦੇ ਵਿੱਚ ਤਾਂ ਹੀ ਆਏ ਤੇ ਕੋਈ ਦੇਖ ਕੇ ਕੁਛ ਆਈਏ ਕਿਆ ਲੱਗੇ।
ਹਾਂ।
ਹੁਣ ਸਰਦੀਆਂ ਦਾ ਮਾਲ ਚੱਕਦਾ ਇਹਨਾਂ ਨੇ, ਗਰਮੀਆਂ ਦਾ ਸਟਾਰਟ ਕਰਤਾ।
ਗਰਮੀਆਂ ਦਾ ਆ ਗਿਆ। ਹੂੰ।
ਇਹ ਬੱਚਿਆਂ ਵਾਲਾ ਡਿਪਾਰਟਮੈਂਟ ਆ। ਇਹਦਾ ਡਿਸਕਾਊਂਟ ਲਾ ਕੇ ਚਾਰ ਪਾਉਂਡ ਵਾਲੀ ਦੋ ਦੋ ਪਾਉਂਡ ਦੀ ਲਾਈ ਹੈ, ਤਾਂ ਦੋ ਪਾਉਂਡ 'ਚ ਕਿਆ ਬੰਦਾ ਦੇ ਦੇਵੇ ਕਿ ਹੈਂ ਹੈਂ।
ਨਹੀਂ ਹੁਣ ਦੇਖੇ ਹਨਾ, ਤਾਂ ਹੀ ਹੈ ਨਾ, ਕੱਪੜੇ ਦਾ ਬਸ ਪਤਾ ਨਹੀਂ ਲੱਗਦਾ ਹੈਗਾ।
ਲੈ ਆ ਬੱਚਿਆਂ ਵਾਲੇ ਆ, ਕਿੰਨੇ ਵਧੀਆ ਵਧੀਆ ਲੱਗੇ, ਦੋ ਦੋ ਪਾਉਂਡ ਦੇ ਲੱਗੇ ਵੇ ਆ।
ਹੂੰ।
ਸਾਰਾ ਮਾਲ ਦੋ ਦੋ ਪਾਉਂਡ ਨੂੰ ਲੱਗਿਆ ਵਾ। ਆਹ ਕਿੰਨੇ ਨੂੰ ਲੱਗਿਆ ਵਾ?
ਇਹ ਸਾਢੇ ਤਿੰਨ ਪਾਉਂਡ ਨੂੰ ਲੱਗੀਆਂ ਹੋਈਆਂ ਨੇ।
ਆਹ ਸਾਢੇ ਤਿੰਨ, ਥ੍ਰੀ ਫਿਫਟੀ ਨੂੰ ਲੱਗੀਆਂ ਵੀਆਂ ਲੱਗੀਆਂ ਕਿਆ ਹੈ?
ਹੂੰ। ਅ, ਪਜਾਮੇ ਜਿਹੇ ਆ, ਕਿੰਨੇ ਸੋਹਣੇ ਆ ਨਾ।
ਹਾਂ, ਸਹੀ ਗੱਲ, ਸਾਢੇ ਤਿੰਨ ਤਿੰਨ ਪਾਉਂਡ ਨੂੰ। ਸਮਾਨ ਬਹੁਤ ਸਸਤਾ ਉਰੇ ਲੱਗਿਆ ਵਾ।
ਹਾਂ। ਆਹ ਡਰੈਸ ਕਿੰਨੀ ਸੋਹਣੀ ਹੈ ਨਾ।
ਹਾਂ, ਲੈ ਪੂਰੀ ਡਰੈਸ ਆ ਜਵਾਕ ਦੀ, ਹੈ ਨਾ?
ਕਿੰਨੀ ਸੋਹਣੀ ਲੱਗਦੀ ਆ।
ਮੈਂ ਕਹਿੰਦਾ ਛੇ ਕੁ ਛੇ ਕੁ ਸਾਲਾਂ ਦੇ ਜਵਾਕ ਦੀ ਹੋਣੀ ਆ।
ਅ, ਨਹੀਂ, ਸੱਤ ਤੋਂ ਪੰਦਰਾਂ ਸਾਲ ਤੱਕ।
ਸੱਤ ਤੋਂ ਪੰਦਰਾਂ ਸਾਲ ਵਾਲੇ ਦੀ। ਇੱਧਰ ਲਿਖਿਆ ਵਾ ਪ੍ਰਾਈਸ ਕਿਆ ਹੈ?
ਬਾਰਾਂ ਪਾਉਂਡ।
ਆਹ ਲੈ, ਬਾਰਾਂ ਪਾਉਂਡ ਦੀ ਲੱਗੀ ਹੋਈ।
ਹੁੱਡੀ ਆ ਬਾਰਾਂ ਪਾਉਂਡ ਦੀ।
ਮੈਂ ਕਹਿੰਦਾ ਪੂਰੀ ਡਰੈਸ ਹੈ ਨਹੀਂ?
ਨਹੀਂ ਨਹੀਂ, ਅਲੱਗ ਅਲੱਗ ਲੈਣਾ ਪੈਣਾ।
ਹਾਂ, ਓਕੇ।
ਹੂੰ।
ਅੱਜ ਜਵਾਕਾਂ ਨੂੰ ਛੁੱਟੀਆਂ ਹੋਈਆਂ ਵੇ ਨਾ, ਕਿੱਦਾਂ ਫਿਰਦੇ ਆ ਜਵਾਕ।
ਹਾਂ
ਹੂੰ ਪਰਸਾਂ ਦੀ ਵੈਰਾਈਟੀ ਬਹੁਤ ਹੁੰਦੀ ਹੈ ਇੱਥੇ।
ਹਾਂ
ਸੱਤ ਸੱਤ ਅੱਠ ਅੱਠ ਪਾਉਂਡਾਂ ਨੂੰ ਮਤਲਬ ਪਰਸ ਸੋਹਣੇ ਲੱਗੇ ਵੇ ਆ ਉਰੇ ਪ੍ਰਾਈਮਾਰਕ ਦੇ ਵਿੱਚ।
ਹਾਂ
ਤੁਸੀਂ ਆਓ ਕਦੇ ਭਾਈ, ਲੈ ਸਕਦੇ ਆ।
ਸਹੀ ਗੱਲ ਆ।
ਸੱਤ ਅੱਠ ਪਾਉਂਡ ਦਾ ਪਰਸ, ਕਲਰਫੁੱਲ ਕਿੰਨੇ ਆ ਜਵਾਕਾਂ ਦੇ।
ਦੇਖਨੇ ਹਰ ਕਿੰਨੇ ਵਧੀਆ ਵਧੀਆ ਬੜੀਆਂ ਦੀਆਂ, ਹੌਲੀਡੇ ਜਾਣਾ ਹੋਵੇ।
ਹੈਂ, ਇਹ ਬੜੀਆਂ ਦੇ ਆ।
ਹੋਰ ਕਿਆ।
ਅੱਛਾ, ਹੁਣ ਅੱਜ ਕੱਲ੍ਹ ਇਹੋ ਜਿਹੇ ਚੱਲਦੇ ਆ।
ਹੂੰ
ਆ ਤੇਰੇ ਕੋਲ ਤਾਂ ਪਹਿਲਾਂ ਜਦ ਬੜੇ ਬੜੇ ਹੁੰਦੇ ਹੁੰਦੇ ਤੇ ਕਿਸੇ ਟਾਈਮ ਕਿ ਜਦ ਰਿਵਾਜ ਸੀਗਾ।
ਫੈਸ਼ਨ ਚੇਂਜ ਹੁੰਦਾ ਰਹਿੰਦਾ। ਨਹੀਂ, ਇਹ ਤਾਂ ਬੜੇ ਵੀ ਦੇ।
ਹਾਂ, ਪਰ ਐਂ ਜਦ ਆਪਣੇ ਬੱਚੇ ਛੋਟੇ ਹੁੰਦੇ ਤੇ ਨਾ, ਜਦ ਤੈਨੂੰ ਬੜੇ ਜਿਹੇ ਦੀ ਲੋੜ ਪੈਂਦੀ ਤੀ ਵੀ ਵਿੱਚ ਸਮਾਨ ਪਾ ਲਵੇ, ਹਨਾ।
ਹਾਂ ਹਾਂ ਬਸ। ਹੂੰ ਆਹ ਆਹ ਕਿੰਨਾ ਸੋਹਣਾ।
ਹੁਣ ਤਾਂ ਅੱਜ ਕੱਲ੍ਹ ਇਹੋ ਜਿਹੇ ਚੱਲਦੇ ਆ। ਹੁਣ ਕਿਹੜੇ ਦਾ ਸਮਾਨ ਪਾਉਣਾ, ਹਨਾ।
ਹਾਂ, ਸੋਹਣੇ ਆ।
ਇਹ ਕਿੰਨੇ ਦਾ? ਛੇ ਪਾਉਂਡਾਂ ਦਾ, ਬਾਰਾਂ ਦਾ।
ਨਹੀਂ, ਬਾਰਾਂ ਦਾ। ਛੇ ਦੇ ਤਾਂ ਵਾ।
ਆਹ ਛੇ ਛੇ ਪਾਉਂਡ ਦੇ ਲੱਗੇ ਹੋਏ ਆ। ਕਿਆ ਕਹਿੰਦੇ ਇਹਨਾਂ ਨੂੰ?
ਹਾਂ, ਨਾਈਸ ਆ।
ਕਲਚਰ।
ਹਾਂ
ਲੈ ਆਹ ਮੈਨੂੰ ਲੱਗਦਾ ਉਰੇ ਲਟਕਾਣੇ ਵਾਲੇ ਉਹ ਬੈਗ ਦੇ ਨਾਲ, ਹਨਾ, ਪਰਸ ਦੇ ਨਾਲ ਲਟਕਾਉਣ ਨੂੰ
ਹਾਂ, ਪਰਸਾਂ 'ਚ ਲਾਉਣਾ। ਹਾਂ, ਪਰ ਕਿੰਨਾ ਕੁਛ ਆ।
ਆ ਸਾਰਾ ਕੁ- ਹਾਂ।
ਤੁਸੀਂ ਆਹ ਦੇਖੋ ਪਰਸ ਕਿੱਡਾ।
ਓਏ ਹੋਏ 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 ਹੋਏ, ਇਹ ਤਾਂ ਬਹੁਤਾ ਬੜਾ ਪਰਸ ਦੇ ਨਾਲ ਪਰਸ ਲਟਕਾਉਣ ਨੂੰ ਚਾਰ ਪਾਉਂਡ ਦਾ।
ਹਾਂ,
ਇਹ ਕਿੰਨਾ ਸਮਾਨ ਪਿਆ ਉਰੇ ਪ- ਇਹਨਾਂ ਦੇ ਬੈਗਾਂ ਦੇ ਨਾਲ ਲਟਕਾਣੇ ਵਾਲਾ।
ਉਹਦੇ
ਉਹ ਪਰਲੀ ਸਾਈਡ ਹੋ ਮਾੜਾ ਜਿਹਾ, ਇੱਧਰ ਦਿਖਦਾ ਨਹੀਂ, ਤੂੰ ਮੂਹਰੇ ਖੜ ਗਈ। ਹਾਂ, ਸਹੀ ਗੱਲ ਹੈ।
ਨਾਈਸ ਆ ਨਾ? ਨਾਈਸ ਆ।
ਹਾਂ, ਵਧੀਆ ਆਈਟਮਾਂ ਲੱਗੀਆਂ ਹੋਈਆਂ, ਪਰ ਹੈਗੀਆਂ ਮਹਿੰਗੀਆਂ ਹੀ ਆ। ਚਾਰ ਚਾਰ ਪੰਜ ਪੰਜ ਪਾਉਂਡ ਨੂੰ ਲੱਗੀਆਂ ਵੀ ਆ।
ਹੂੰ
ਲੈ ਚਾਰ ਪਾਉਂਡ ਨੂੰ ਆ। ਪਰ ਉਹ ਹੈ ਆਹੋ ਭਾਈ, ਆ ਵੀ ਆ।
ਹੁਣ ਇਹਦੇ ਵਿੱਚ ਇੱਕ ਮਾਲਾ ਵੀ ਆ, ਟੈਡੀ ਬੀਅਰ ਵੀ ਆ।
ਊਂ ਵੀ ਆਪਾਂ ਕੀ ਰਿੰਗ ਲਈਏ, ਦੋ ਕੁ ਪਾਉਂਡ ਦਾ ਤਾਂ ਆਉਂਦਾ ਹੀ, ਜਿਹੜਾ ਸਿੰਪਲ ਵੀ ਆਉਂਦਾ।
ਹਾਂ, ਦੋ ਦੋ ਪਾਉਂਡ ਦੇ ਆ, ਹਾਂ। ਹਾਂਜੀ।
ਫਿਰ ਇਹਦੇ 'ਚ ਸਮਾਨ ਕਿੰਨਾ ਪਾਇਆ ਵਾ ਉਹਨਾਂ ਨੇ, ਟੈਡੀ ਬੀਅਰ ਜੇ ਲਟਕਾਏ ਵੇ ਆ, ਹੋਰ ਇਹੋ ਜਿਹੀਆਂ ਚੀਜ਼ਾਂ।
ਹਾਂ ਹਾਂਜੀ, ਪਰਸੇ ਪਰਸ ਹੋਏ ਪਏ ਆ।
ਆ ਤਾਂ ਸਾਰੇ ਪਾਸੇ ਪਾਸੇ ਕਰੇ ਪਏ ਆ ਚਾਰੇ ਪਾਸੇ।
ਹੂੰ, ਨਾਈਸ ਆ।
ਹੂੰ ਆ ਗਿਆ ਨਿਆਣਿਆਂ ਦੀਆਂ।
ਏਅਰਿੰਗ ਆ, ਨਿਆਣਿਆਂ ਦੇ ਤਾਂ ਨਹੀਂ, ਬੜਿਆਂ ਦੇ ਹੀ ਆ।
ਅੱਛਾ ਅੱਛਾ।
Hello kitty.
ਉਹ ਸਾਹਮਣੇ ਪਰਸ ਦੇ ਕਿੰਨਾ ਪਰਸਾਂ ਦਾ ਹੀ ਜੁਗਾੜ ਆ ਸਾਰਾ ਮੈਂ ਕਹਿੰਦਾ। ਉਹ ਸਿਰੇ ਤੱਕ ਇੱਧਰ ਇੱਧਰ ਪਰਸ ਹੀ ਪਰਸ, ਲੇਡੀਜ਼ ਮਾਲ ਪਿਆ ਜਨਾਨੀਆਂ ਦੀਆਂ।
ਜਿਹੜੀ ਚੀਜ਼ ਠੀਕ।
ਇਹ ਕਿਆ ਜੀ?
ਹੂੰ ਇਹ ਬ੍ਰੈਸਲੇਟ।
ਅੱਛਾ।
ਸੋਹਣੀਆਂ ਨੇ ਨਾ?
ਹੂੰ ਜੂਤੇ ਹੀ ਜੂਤੇ ਖਾਣੇ ਹੈ ਕਿ ਪਾਣੇ ਹੈ?
ਕਿੰਨੇ ਕਲਰਾਂ ਦੇ ਆ।
अच्छा हाँ, कलरफुल।
ਹਨਾ, ਖਾਏਂਗੇ ਕਿ ਪਹਿਨेंगे?
आप बताओ, जिसने खाने हैं या पहनने हैं।
ਮੈਂ ਤਾਂ ਪਹਿਨੂੰਗੀ।
मैं तो शूटिंग करता हूँ।
ਆ ਦੇਖੋ, ਜਿੱਦਾਂ ਦੇ ਮਰਜ਼ੀ ਲੈ ਲਓ।
ਹੂੰ
ਨਗਾਂ ਵਾਲੇ ਵੀ ਆ।
ਕਿਆ ਰੇਂਜ ਦੇ ਆ ਇਹ? ਪੰਦਰਾਂ ਪਾਉਂਡ ਦੇ।
ਪੰਦਰਾਂ ਪਾਉਂਡ ਦੇ ਆ। ਉਹ ਪੰਜ ਦੇ ਆ। ਆਹ।
ਆਹਾ, ਆਹ ਵਾਲੇ ਪੰਜਾਂ ਦੇ।
ਹਾਂ, ਆਹ ਚੱਪਲਾਂ ਆ ਗਈਆਂ।
ਕੋਈ ਪੰਜ, ਦਸ, ਪੰਦਰਾਂ।
ਚੱਪਲਾਂ ਕਿੰਨੀਆਂ ਸੋਹਣੀਆਂ ਨੇ।
ਹੁਣ ਗਰਮੀਆਂ ਆ ਗਏ, ਗਰਮੀਆਂ ਦਾ ਮਾਲ ਲਾ ਦੇਣਾ ਹੁਣ ਇਹਨਾਂ ਨੇ।
ਆ ਛੇ ਪਾਉਂਡ ਦੀ ਆ।
ਹੂੰ
ਸੋਹਣੀ ਲੱਗਦੀ ਹੈ, ਹੈਨਾ?
ਸੋਹਣੀ ਆ। ਹੂੰ ਲੈ ਲੈ,
ਸੋਹਣੀ ਲੱਗਦੀ ਆ। ਬੜੀ ਆ ਪਰ ਪੰਜ ਸਾਈਜ਼ ਆਊਗਾ।
ਪੰਜ ਨੰਬਰ ਲੈ ਨਾ ਤੂੰ।
ਚਮਕੀਲ ਕਿੰਨੀ ਆ ਇਹ, ਉਤਰੂਗੀ ਤਾਂ ਨਹੀਂ ਚਮਕ ਚਮਕ ਜੀ ਇਹਦੀ?
ਨਾ, ਕਿੰਨੀ ਸੋਹਣੀ ਲੱਗਦੀ ਆ।
ਕਿੰਨੀ ਹੀਲ ਪਾਈ ਆ, ਇਹ ਕੁੜੀਆਂ ਦੇ ਪਾਣੇ ਵਾਲੇ ਆ ਤੇ ਉਹ ਤਾਂ ਗਿਰ ਜੂਗੀ ਇਹਦੇ ਪਰ ਤੇ।
ਓਏ, ਮੈਂ ਵੀ ਕੁੜੀ ਹੋਈ ਆ, ਮੈਂ ਪਾ ਕੇ ਦੇਖੂੰਗੀ। ਮੇਰਾ ਸਾਈਜ਼
ਤੂੰ ਗਿਰ ਨਾ ਜਾਈ, ਪੈਰ ਨਾ ਤੜਾ ਲਈ ਬਾਬਾ।
ਮੇਰਾ ਸਾਈਜ਼ ਹੀ ਨਹੀਂ ਗਾ।
ਪੰਜ ਨੰਬਰ ਆਂਦਾ ਤੇਰੇ ਨਿਆਣੇ ਵਾਲਾ ਤਾਂ ਪੈਰ ਆ ਤੇਰਾ।
ਹਾਂ
ਲੈ ਵੀ ਮਨੀਸ਼ਾ ਮਾਲਰਾ ਤੇ ਮੈਂ ਪਹਿਲੀ ਵਾਰ ਦੇਖਿਆ ਇੰਨੀ ਹੀਲ ਪਾਈ ਵੀ। ਬੜਾ ਪਜਾਮਾ ਚੱਕੀ ਉੱਪਰ।
ਜੀ, ਸੋਹਣੀ ਲੱਗਦੀ ਆ।
ਥੋੜੀ ਤੇ ਲੱਗਿਆ ਤੂੰ ਗਿਰ ਜੂਗੀ ਤੂੰ ਆ। ਤੁਹਾਨੂੰ ਤੈਂ ਕਿੱਥੇ ਪਾਈ ਆ ਕਦੇ?
ਤੇ ਮੈਂ ਲੰਬੀ ਕਿੰਨੀ ਲੱਗਦੀ ਆ,
ਲੰਬੀ ਤਾਂ ਤੂੰ ਮੇਰੇ ਨਾਲੋਂ ਵੀ ਉੱਚੀ ਹੋ ਗਈ। ਸੋਹਣੀ ਲੱਗਦੀ ਆ ਵੈਸੇ ਜੁੱਤੀ ਤਾਂ।
ਹਨਾ?
ਹੂੰ, ਪਰ ਤੂੰ ਕਦੇ ਪਾਈ ਨਹੀਂ, ਤੈਨੂੰ ਆਦਤ ਨਹੀਂ ਨਾ ਹੈਗੀ। ਤੁਰਦੀ ਦੇਖ ਲੈ ਕਿੱਦਾਂ ਜਿਕਣਾ ਗੋਹੇ ਤੇ ਕਾਂ ਤੁਰਦਾ ਹੁੰਦਾ।
ਨਹੀਂ, ਉਹ ਤਾਂ ਆਹ ਬੰਦ ਕੀਤੇ ਹੋਏ ਆ ਨਾ, ਤਾਂ ਕਰਕੇ ਨਹੀਂ। ਮੈਂ ਏਦਾਂ ਹਾਂ,
ਪ੍ਰਿਯੰਕਾ ਪਾ ਲੈਂਦੀ ਆ ਇਹ ਜੀ। ਆਹ ਸੋਹਣੀ ਲੱਗਦੀ ਆ। ਇਹਦੀ ਇਹਦੀ ਹੀਲ ਵੀ ਦੂਈ ਆ ਨਾ, ਚੌੜੀ ਹੀਲ ਆ।
ਚੌੜੀ। ਹੂੰ ਹੂੰ
ਆਹ ਦੇਖ, ਇਹਦੀ ਚੌੜੀ ਹੀਲ ਆ, ਠੀਕ ਹੈ।
ਓ ਸੌਰੀ।
ਇਹਦੇ ਪਰ ਤੇ ਗਿਰਨ ਦਾ ਖਤਰਾ ਤੇਰਾ ਘੱਟ ਆ।
ਹਾਂ, ਇੱਥੇ ਤੁਰ ਵੀ ਹੁੰਦਾ ਆਰਾਮ ਨਾਲ।
ਹੂੰ,
ਹਾਂ, ਇਹ ਵਧੀਆ, ਅੱਗੇ ਲੈ ਸਕਦੀ ਹਾਂ।
ਤਾਂ ਹੀ ਤਾਂ ਮੈਂ ਕਿਹਾ ਇਹ ਠੀਕ ਆ।
ਸੋਚੋ ਵੀ ਆ ਪਾਉਂਡ ਦੀ ਆ।
ਹੂੰ, ਹਾਂ, ਆਹ ਹਾਂ ਇੱਕ ਪਾਉਂਡ ਦੀ
ਹਾਂ, ਪਾਉਂਡ ਦੇ ਵਿੱਚੋਂ ਕੀ ਕਮਾਉਣਾ। ਹਾਂ, ਕੱਪੜਾ ਵੀ ਆ,
ਇਹ ਆਪਣੇ ਵੱਲ ਤੇ ਆਈ ਵੀ ਆ ਨਾ ਸੌ ਰੁਪਈਏ ਦੀ, ਤਾਂ ਲਾਈ ਵੀ ਆ ਨਾ।
ਪਰ ਫਿਰ ਵੀ ਰੇਟ ਬਾਰੇ
ਇੰਡੀਆ ਦਾ ਮਾਲ ਆ ਨਾ, ਬੰਗਲਾਦੇਸ਼ ਇੱਕ ਤਾਂ ਇੱਕ ਪਾਉਂਡ ਦੀ ਆ।
ਬੰਗਲਾ। ਹੂੰ
ਆਪ ਇਹ ਵੀ ਅਗਲੇ ਨੇ ਭੇਜੀ ਵੀ ਆ ਉੱਥੇ ਤੇ।
ਪਹਿਲਾਂ ਢਾਈ ਪਾਉਂਡ ਦੀ ਸੀਗੀ। ਹਾਂ, ਪਹਿਲਾਂ ਢਾਈ ਪਾਉਂਡ ਦੀ ਸੀ, ਹੁਣ ਪਾਉਂਡ ਦੀ।
ਹਾਂ, ਸਾਰਾ ਇੰਡੀਆ ਬੰਗਲਾਦੇਸ਼ ਦਾ ਮਾਲ ਆ। ਤੇ ਕਿੰਨੀਆਂ ਸੋਹਣੀਆਂ ਡਰੈਸਾਂ ਲੱਗੀਆਂ ਵੀਆਂ। ਬਾਰਾਂ ਪਾਉਂਡਾਂ ਦੀ ਆ, ਸੱਤਾਂ ਪਾਉਂਡਾਂ ਦੀ ਹਨਾ।
ਆ ਕਿੰਨੀ ਸੋਹਣੀ ਆ ਨਾ। ਹਾਂ, ਐਨ ਤਿਆਰ ਹੋਈ ਵਧੀਆ ਲੱਗਦੀਆਂ ਨੇ।
ਨਾਈਸ।
ਆਹ ਦੇਖੋ।
ਹੂੰ, ਉਹ ਪਿਛਲੀ ਦੇਖ ਲੈ ਤੇਰੀ ਮੈਡਮ ਐਨਕਾਂ ਲਾਈ ਖੜਾ ਕੇ ਰੱਖੀ ਵੀ ਆ, ਅੱਛੀ ਲੱਗਦੀ ਆ ਨਾ।
ਹਾਂ,
ਉਹ ਪਿੱਛੇ ਵੀ ਪਏ ਆ ਇਹੋ ਜਿਹੇ।
ਹਾਂਜੀ,
ਆਹ ਦੇ, ਆਹ ਡਰੈਸ ਇੱਧਰ ਪਈ ਆ, ਮੈਚਿੰਗ ਬਣਾ ਕੇ ਤੁਸੀਂ ਲੈ ਸਕਦੇ ਆ।
ਆਪ ਬਣਾ ਲਓ ਮੈਚਿੰਗ ਹੈ ਨਾ। ਪਰ ਸੋਹਣੀ ਆ ਨਾ। ਆ ਤਾਂ ਮੈਨੂੰ ਬਹੁਤ ਸੋਹਣੀ ਲੱਗੀ
ਬਿਲਕੁਲ ਸੋਹਣੀ ਕੁੜੀ ਕੇ ਡਰੈਸ।
ਡਰੈਸ ਪੂਰਾ
ਚੱਲ ਆ ਥੱਲੇ ਥੱਲੇ ਨੂੰ। ਚਲੋ ਜੀ ਥੱਲੇ ਨੂੰ ਥੱਲੇ ਨੂੰ। ਮੈਂ ਗਰਮੀ ਵਾਲਾ ਮਾਲ ਲਾਤਾ ਹੁਣ ਇਹਨਾਂ ਨੇ ਸਾਰਾ, ਚੱਕ ਵੀ ਦਿੱਤਾ।
ਨਾਈਸ ਆ। ਹਾਂ,
ਸਰਦੀ ਸਰਦੀ ਇੰਨੀ ਤਾਂ ਠੰਡ ਆ ਹਜੇ ਯਾਰ। ਹੈਂ, ਹੌਲੀਡੇ ਹੋਣੀ ਆ ਹਜੇ ਤਾਂ, ਮਾਰਚ ਵੀ ਨਹੀਂ ਆਇਆ, ਇਹ ਤਾਂ ਫਰਵਰੀ ਚੱਲ ਰਿਹਾ।
ਕਈਆਂ ਨੇ ਹੌਲੀਡੇ ਨਹੀਂ ਜਾਣਾ। ਹੁਣ ਦਮਨ ਵਾਲਿਆਂ ਨੇ ਇੰਡੀਆ ਵਿਆਹ ਨਹੀਂ ਕਰਨ ਜਾਣਾ।
ਦਮਨ ਫਰਵਰੀ 'ਚ ਜਾਂਦੇ ਜਿਹੜੇ ਗੁਜਰਾਤੀ ਦਮਨ ਆ ਨਾ, ਇਹ ਸਾਰੇ ਫਰਵਰੀ 'ਚ ਜਾਂਦੇ ਆ।
ਹਾਂ, ਉਹ ਵਿਆਹ ਕਰਨ ਫਿਰ ਤਾਂ।
ਕਹਿੰਦੇ ਨੇ ਹੁਣ ਲਗਨ ਕਰਨੇ ਚਲੇ ਹੈ।
ਹਾਂ
ਪੰਜਾਹ ਪਰਸੈਂਟ ਡਿਸਕਾਊਂਟ ਆ ਇਹਨਾਂ ਪਤਾ ਵੀ ਲੱਗੀ ਵੀ ਆ ਪੈਂਟਾਂ ਪਰ ਵੀ, ਦਸ ਦਸ ਪਾਉਂਡ ਲਾਈਆਂ ਵੀ
ਹਾਂ, ਯੈਸ। ਮੇਰਾ ਸਾਈਜ਼ ਹੈਗਾ
ਨਾ।
ਬਾਰਾਂ।
ਓਵਰ ਸਾਈਜ਼ ਨਹੀਂ ਰੱਖਦੇ ਇਹ। ਸਾਰਾ ਹੀ ਸੈੱਟ ਦੇਖ ਕਿੰਨਾ ਸੋਹਣਾ ਲੱਗਿਆ ਵਾ, ਕਲਰਫੁੱਲ ਜੇ।
ਕਿਹੜਾ ਜੀ? ਕਿਹੜਾ?
ਆਹ ਉਹਦੇ ਨਾਲ ਦਾ ਹੀ ਉਹ ਸਵੈਟਰ ਜਾਂ ਕੋਟੀ ਜੀ, ਇੱਧਰ ਪਜਾਮਾ ਲੱਗਿਆ ਵਾ ਇਹਦੇ ਨਾਲ ਦਾ ਹੀ ਹਨਾ।
ਹਾਂ ਹਾਂ ਹਾਂ, ਨਾਈਸ ਆ।
ਸੋਲਾਂ ਪਾਉਂਡ ਦਾ, ਚੌਦਾਂ ਪਾਉਂਡਾਂ ਦਾ, ਬਾਰਾਂ ਪਾਉਂਡ।
ਜੇ ਉੱਦਾਂ ਵੀ ਮੈਚਿੰਗ ਕਰਕੇ ਪਾਉਂਦੇ ਆ, ਕਿੰਨਾ ਵਧੀਆ ਲੱਗਦਾ।
ਉੱਪਰ ਮੈਚਿੰਗ ਬਣਾ ਕੇ ਲਾਈ ਵੀ ਆ।
ਪੈਂਟਾਂ ਵਧੀਆ।
ਹੂੰ, ਸੋਹਣੀ ਆ ਨਾ।
ਹੁਣ ਉਹ ਸਾਡਾ ਵੀ ਸੋਚਣ ਲੱਗ ਗਏ ਵੀ ਜੇ ਬਟਨ ਵਾਲੀ ਪੈਂਟ ਨਹੀਂ ਤਾਂ ਆਹ ਵਧੀਆ ਨੇ।
ਹੂੰ, ਮੋਟੇ ਬੰਦੇ ਵਾਸਤੇ ਵਧੀਆ ਰਹਿੰਦੀ।
ਮੋਟੀ ਨਹੀਂ ਗੀ ਮੈਂ।
ਤੇਰੀ ਵਾਸਤੇ ਨਹੀਂ ਕਹਿ ਰਿਹਾ, ਉਹ ਕਹਿੰਦਾ ਵੀ ਇਹ ਮੋਟੇ ਵਾਸਤੇ ਠੀਕ ਰਹਿੰਦੀ ਆ ਇਹ।
ਕਲਰ ਕਿੰਨਾ ਸੋਹਣਾ।
ਆਹ ਕਲਰ ਬੜਾ ਨਾਈਸ ਆ।
ਬਾਰਾਂ ਪਾਉਂਡ ਦੀ ਲੱਗੀ ਵੀ ਹੈ ਸ਼ਰਟ।
ਹੂੰ ਜੀ।
ਉਹ ਆ ਕੇ ਦੇਖੀ ਜੰਨੀ ਆ।
ਆਹ ਸਾਈਜ਼ ਮੇਰੇ ਕਦੇ ਨਹੀਂ ਆ ਸਕਦਾ।
ਇਹ ਸਾਈਜ਼ ਤਾਂ ਤੇਰੇ ਕਹਿਣਾ ਜਦੋਂ ਮੈਂ ਦੇਖੀ ਹੈ ਪਹਿਲੀ ਵਾਰ, ਜਦ ਜਦ ਵੀ ਨਹੀਂ ਤਾਂ ਹੁੰਦਾ ਤੇਰੇ।
ਜਾਂ ਮੈਂ ਪਤਲੀ ਨਹੀਂ ਸੀ?
ਉਹ ਤੂੰ ਬਹਿ ਜਾ, ਤੂੰ ਇਹੋ ਜਿਹੀ ਹੋ ਸ਼ੁਰੂ ਤੋਂ ਹੀ।
ਨਹੀਂ, ਉਹ ਮੈਂ ਪਹਿਲਾਂ ਪਤਲੀ ਸੀਗੀ।
ਪਰ ਇੰਨਾ ਸਾਈਜ਼ ਨਹੀਂ ਤੇਰੇ ਕਦੀ ਆਇਆ ਹੈਗਾ। ਇਹ ਤਾਂ ਨਾ ਵਿਆਹ ਤੇ ਪਹਿਲਾਂ ਨਾ ਵਿਆਹ ਦੇ ਬਾਅਦ ਤਾਂ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ।
ਮੈਂ ਪਤਾ ਕਿਆ ਸੀ, ਇੱਕ ਉਹੀ ਮੋਟੀਆਂ ਮੋਟੀਆਂ ਹੁੰਦੀਆਂ ਕੁੜੀਆਂ ਪਤਲੀਆਂ ਹੀ ਨੇ, ਪਰ ਉਹ ਦੇਖਣ ਨੂੰ ਥੋੜ੍ਹੀਆਂ ਜਿਹੀਆਂ ਮੋਟੀਆਂ ਲੱਗਦੀਆਂ ਨੇ।
ਹੂੰ ਹਾਂ
ਉਹ ਮੋਟੀਆਂ 'ਚ ਨਹੀਂ ਆਉਂਦੀਆਂ ਹੁੰਦੀਆਂ, ਉਹਨਾਂ ਨੂੰ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਹੁੰਦੜ ਹੇੜ।
ਅੱਛਾ।
ਉਹ ਸੀਗੀ।
ਹੂੰ ਮੇਕਅਪ ਕਾ ਸਾਮਾਨ ਆ ਗਿਆ ਜੀ ਕੁੜੀਆਂ ਦੇ, ਬੁੜੀਆਂ ਦੇ। ਪਹਿਲੇ ਇਹਦਾ ਸਿੱਕਾ ਟੁੱਟਿਆ ਵਾ ਜਿਹੜੀ ਚੱਕੀ ਹੈ। ਇਹ ਪੈਨਸਲਾਂ ਨੇ
ਹਾਂ, ਲਿਪ ਲਾਈਨਰ,
ਪ੍ਰਾਈਮਾਰਕ ਦਾ, ਇਹ ਮੇਕਅਪ ਦਾ ਸਮਾਨ।
ਮੇਕਅਪ। ਵੈਸੇ ਮੈਂ ਲੈਂਦੀ ਨਹੀਂ, ਮੈਂ ਤਾਂ ਹੁੰਦੇ
ਹਾਂਜੀ, ਫਿਰ ਦੇਖਣ ਦਾ ਵੀ ਕਿਆ ਫਾਇਦਾ।
ਨੇਲ ਪੇਂਟ ਵਗੈਰਾ ਲੈ ਲੈਂਦੀ ਹੁੰਦੀ ਆ।
ਨੇਲ ਪੈਂਟ ਲੈ ਲਾ। ਇਹ ਹਜੇ ਤੱਕ ਇਹਨੇ ਕੁਛ ਨਹੀਂ ਲਿਆ, ਅੱਧੀ ਮਾਰਕੀਟ ਘੁਮਾਤੀ ਮੈਨੂੰ। ਮੈਂ ਮਗਰ ਮਗਰ ਤੁਰਿਆ, ਮੈਂ ਕੈਮਰਾ ਚੱਕ ਕੇ ਨਾਲੇ ਗੱਲਾਂ ਕਰਦਾ ਕਰਦਾ। ਮੈਂ ਕਿਹਾ ਹੁਣ ਕੁਛ ਲਊਗੀ, ਹੁਣ ਕੁਛ ਲਊਗੀ, ਪਰ ਕੁਛ ਨਹੀਂ ਲਿਆ ਹੈਗਾ।
ਲੈ ਪੰਜਾਹ ਪੰਜਾਹ ਪੀ ਦੀਆਂ ਲੱਗੀਆਂ ਹੋਈਆਂ ਨੇ।
ਪੰਜਾਹ ਪੰਜਾਹ ਪੈਸੇ ਵਾਲੀ ਚੱਕ ਫਿਰ ਕੁਛ ਤਾਂ ਲੈ ਲਾ। ਆਖਰ ਐਡੀ ਮਾਰਕੀਟ ਦੇ ਵਿੱਚ ਆਈ ਆ, ਉਹਨਾਂ ਨੇ ਕਹਿਣਾ ਸਾਡੀ ਮਾਰਕੀਟ ਦੇ ਵਿੱਚ ਆਈ, ਲੱਤਾ ਕੁਛ ਆਇਆ ਨਹੀਂ ਹਜੇ ਤੱਕ।
ਉਹ ਨਵਾਂ ਮੇਕਅਪ ਲੱਗਿਆ ਹੋਇਆ,
ਫਿਰ ਤੁਰ ਪਈ ਅੱਗੇ। ਹੂੰ ਇਹ ਨਵੀਂ ਕੰਪਨੀ ਆਈ ਹੈ ਕੋਈ ਕੈਟਰਿਸ,
ਨਵੀਂ ਲੱਗਦੀ ਆ। ਹਾਂ
ਇਟਾਲੀਅਨ ਚ ਕਹੋਗੇ ਕਤਰੀਚ।
ਹਾਂ, ਹਨਾ ਹਨਾ, ਹਾਂ ਹਾਂ,
ਇਹ ਤਾਂ ਐਂ ਲੱਗਦਾ ਕਿ ਇੰਡੀਆ ਦੀ ਕੋਟੀ ਹੁੰਦੀ ਹੈ, ਹੈ ਨਾ? ਦੇਖਦਾ ਕਿੱਥੇ ਉੱਪਰ ਲਿਖਿਆ ਹੋਣਾ ਮੇਡ ਇਨ, ਸਭ ਤੋਂ ਉੱਪਰ
ਮੇਡ ਇਨ ਚਾਈਨਾ ਵਾ।
ਚਾਈਨਾ, ਚਾਈਨਾ ਦੀਆਂ।
ਹਾਂ,
ਕਿੰਨੇ ਸੋਹਣੀ ਆ ਵੀ ਕੋਟੀ, ਬਹੁਤ ਸੋਹਣੀ ਲੱਗੀ ਵੀ ਆ।
ਹਨਾ, ਨਾਈਸ ਆ।
ਚੌਦਾਂ ਪਾਉਂਡਾਂ ਦੀ, ਸੋਲਾਂ ਪਾਉਂਡਾਂ ਦੀ ਕੋਟੀਆਂ ਦਾ ਡਿਜ਼ਾਈਨ ਬਹੁਤ ਨਾਈਸ ਹੈਗੇ। ਨਹੀਂ ਤੂੰ ਫੁੱਲ ਸਾਈਜ਼ ਦੇ ਪਜਾਮੇ ਦੇਖੀ ਜਾ।
ਹੂੰ, ਹਾਂਜੀ।
ਹੋਰ ਨਿਆਣੇ ਵਾਲੇ ਪਾਸੇ ਨਾ ਦੇਖ, ਇਹ ਨਿਆਣੇ ਵਾਲੇ ਪਾਸੇ ਤੇਰੇ ਸ਼ੂ ਆ ਜਾਂਦੇ ਆ, ਆਹ ਡਰੈਸ ਨਹੀਂ ਆਣੀ ਹੈਗੀ। ਕਿਆ ਕਹਿੰਦੀ
ਆਹ ਦੇ ਆਹ ਦੇ ਲਾਰਜ।
ਇਹ ਲਾਰ ਇਹ ਇਹ ਜਿਹੜੇ ਜਿਹੜੇ ਡਿਜ਼ਾਈਨ ਇਹ ਆ, ਇਹ ਲਾਰਜ ਕਹਿੰਦੇ, ਐਕਸਟਰਾ ਲਾਰਜ ਵੀ ਨਹੀਂ ਆਉਣਾ। ਇਹ ਪਰਸ ਪੁਰਸ ਸਾਰਾ ਉਰੇ ਟੰਗ ਦਾ ਕੰਮ ਤੇ ਸਿੱਧੀ ਚੱਕ ਕੇ ਲਿਆਇਆ ਮੈਨੂੰ। ਸਿਕਸਟੀ ਸੋਲਾਂ ਪਾਉਂਡਾਂ ਦੀ ਕਿੰਨੀ ਸੋਹਣੀ ਆ ਨਾ, ਦੇਖ ਕਿੰਨੀ ਨਾਈਸ ਪ੍ਰਿੰਟ ਦੇ ਕਿੰਨਾ ਸਾਰਾ ਉੱਪਰ ਵਧੀਆ ਜਿਹੜਾ ਗਲੇ ਵਿੱਚ ਵਾਈਟ ਸ਼ਰਟ ਪਾਈ ਹੋਵੇ, ਕਾਲੀ ਪੈਂਟ ਪਾਈ ਹੋਵੇ, ਵੇਟਰ ਹੀ ਲੱਗੂਗਾ ਬੰਦਾ।
ਸੋਹਣੀ ਆ। ਹਾਂ ਹਾਂ ਹਾਂ, ਹਾਂਜੀ, ਯੈਸ। ਨਹੀਂ, ਉਹ ਇੰਨੀ ਵਧੀਆ ਤਾਰੀਫ ਕਰਕੇ ਬਾਅਦ ਚ ਐਂ ਕਾਤੇ ਕਹਿਤਾ। ਆਹ ਦੇਖੋ ਕਿੰਨਾ ਸੋਹਣਾ ਨਾ।
ਹੂੰ ਹੂੰ ਕੋਟੀਆਂ ਕੁਟੀਆਂ ਸੋਹਣੀਆਂ ਲੱਗੀਆਂ ਵੈਸੇ। ਸਾਈਡ ਪਰ ਕਰਤਾ ਇਹਨਾਂ ਨੇ ਸਾਰਾ ਮਾਲ ਸਰਦੀਆਂ ਵਾਲਾ ਨਾ, ਇੱਕ ਸਾਈਡ ਜੇ ਨੂੰ ਰੱਖਦਾ ਸਾਰਾ ਸਾਰਾ ਆਹ ਲਾਈਨ 'ਚ ਰੱਖਦਾ, ਬਾਕੀ ਸਾਰਾ ਗਰਮੀਆਂ ਦਾ ਲਾਤਾ ਇਹਨਾਂ ਨੇ।
ਹੂੰ, ਵਧੀਆ ਚੀਜ਼। ਹੂੰ, ਸੋਹਣੀ ਚੀਜ਼ ਆ।
ਹਾਂ ਲਾ ਵੀ ਕੱਢ ਤਾਂ ਲਿਆਇਆ ਮੈਂ ਇਹਨੂੰ ਆਖਰ ਔਖਾ ਸੌਖਾ ਵੀ ਚੱਲ ਬਾਹਰ ਨੂੰ ਹੁਣ, ਲੈ ਤੈਨੂੰ ਸ਼ਹਿਰ ਦੀ ਰੌਣਕ ਦਿਖਾਵਾਂ। ਹਨੇਰਾ ਹੋ ਗਿਆ, ਵੀਕਐਂਡ ਤੇ ਬਹੁਤ ਰੌਣਕ ਹੁੰਦੀ ਆ, ਅੱਜ ਤਾਂ ਰੌਣਕ ਹੈ ਹੀ ਨਹੀਂ।
ਘੰਟੇ ਹੁੰਦੇ ਆ ਹਨਾ। ਹਾਂ
ਦੇਖ ਸਾਰਾ ਖਾਲੀ ਪਿਆ, ਸੁੰਨਸਾਨ ਪਿਆ ਸਾਰਾ ਬਾਜ਼ਾਰ, ਬਹੁਤ ਘੱਟ ਰੌਣਕ ਆ, ਇੰਨੀ ਰੌਣਕ ਤਾਂ ਨਹੀਂ ਕਹਿ ਸਕਦੇ ਇਹਨੂੰ ਤੂੰ।
ਹਾਂ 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 ਹੂੰ।
ਇਹ ਤਾਂ ਆਮ ਆਪਣੇ ਬਾਗ ਜਿਹੜੇ ਕੰਮਾਂ ਕਾਰਾਂ ਤੇ ਆਏ ਵੇ ਵਿਚਾਰੇ, ਬਾਅਦ ਵਿੱਚ ਗੇੜਾ ਮਾਰਨ ਆ ਗਏ।
ਪਰ ਹਨਾ ਘੁੰਮਣ ਚ ਇਹੋ ਜਿਹੇ ਚ ਮਜ਼ਾ ਆਉਂਦਾ, ਕੋਈ ਚੀਜ਼ ਲੈਣੀ ਹੋਵੇ ਬੰਦਾ ਸਮਾਰ ਕੇ ਦੇਖ ਲੈਂਦਾ ਵਾ, ਨਹੀਂ ਤਾਂ ਧੱਕਾ ਪਈ ਜਾਂਦਾ ਹੁੰਦਾ ਵਾ।
ਹਾਂ ਇਹ ਹੈਗਾ ਮਾਰਕੀਟ ਦੇ ਵਿੱਚ ਦੇਖ ਹੋ ਜਾਂਦਾ, ਨਹੀਂ ਤਾਂ ਸਾਲਾ ਦਿਖਦਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਸਮਾਨ ਦਾ।
ਬਸ ਪਰੇ ਹਟ ਜੋ ਹੋਈ ਜਾਂਦੀ ਆ, ਨਹੀਂ ਤਾਂ।
ਹਾਂ ਹਲੇ ਸਾਹਮਣੇ ਦੇਖੋ ਮੰਗਦੇ ਬੈਠੇ, ਮੰਗਣੇ ਵਾਲੇ ਵੀ ਬਹੁਤ ਆ ਭਰਾਵਾ ਇੱਥੇ। ਆਹ ਦੇ ਹੋਮਲੈਸ ਕਹਿ ਲਓ ਇਹਨੂੰ, ਮੰਗਣੇ ਵਾਲੇ ਕਹਿ ਲਓ, ਯੂਕੇ ਦੇ ਵਿੱਚ, ਇੰਗਲੈਂਡ ਦੇ ਵਿੱਚ ਇਹ ਆਮ ਆ।
ਦਿਹਾੜੀ ਪਾ ਲੈਂਦੇ ਨੇ ਅਗਲੇ।
ਚੰਗੀ ਦਿਹਾੜੀ ਪਾ ਲੈਂਦੇ, ਖਾ ਪੀ ਕੇ ਚਲੇ ਜਾਂਦੇ। ਇਸ ਵਾਰ ਇੰਡੀਆ ਨੂੰ ਜਾਣਾ ਨਾ, ਜਦ ਵੀ ਹੁਣ ਜਾਣਾ ਵੀ, ਯਾਨੀ ਕਿ ਇੱਥੇ ਤੇ ਨਹੀਂ ਮੈਂ ਸ਼ਾਪਿੰਗ ਕਰਕੇ ਜਾਣੀ, ਸਾਰਾ ਕੁਝ ਇੰਡੀਆ ਤੇ ਕਰਕੇ ਦੇਖਣੀ ਹੈ, ਕਿਉਂਕਿ ਇੰਡੀਆ ਸਾਰਾ ਕੁਝ ਮਿਲ ਜਾਂਦਾ, ਚੰਡੀਗੜ੍ਹ ਸਾਰਾ ਕੁਝ ਮਿਲਦਾ, ਯਾਨੀ ਬ੍ਰਾਂਡਡ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ।
ਹਾਂ ਹਾਂ
ਯਾਨੀ ਕਿ ਟਰਾਈ ਕਰਕੇ ਦੇਖਣੀ ਹੈ ਕਿ ਵੀ ਇੱਦਾਂ ਹੀ ਜਾਣਾ ਖਾਲੀ ਹੱਥ, ਦੋ ਡਰੈਸਾਂ ਲੈ ਕੇ ਬਸ, ਬਾਕੀ ਉੱਥੇ ਜਾ ਕੇ ਸ਼ਾਪਿੰਗ ਕਰਕੇ ਦੇਖਣੀ ਵੀ ਕਿੰਨਾ ਕੁ ਫਰਕ ਪੈਂਦਾ।
ਠੀਕ। ਹਾਂ
ਨਹੀਂ ਅਸੀਂ ਉਰੇ ਹਮੇਸ਼ਾ ਹੀ ਹਜ਼ਾਰ ਪਾਉਂਡ ਲੱਗ ਜਾਂਦਾ ਜਾਣ ਤੇ ਪਹਿਲਾਂ।
ਹਾਂ, ਵੱਧ ਲੱਗ ਜਾਂਦਾ।
ਹਾਂ, ਜਾਣੀ ਮੈਂ ਇਕੱਲਾ ਦੀ ਗੱਲ ਕਰਦਾ, ਜਦ ਮੈਂ ਜਾਣਾ ਹੁੰਦਾ ਹਜ਼ਾਰ ਪਾਉਂਡ ਦੀ ਸ਼ਾਪਿੰਗ ਹੋ ਜਾਂਦੀ ਆ ਆਰਾਮ ਨਾਲ।
ਹਾਂ ਹਾਂ ਹਾਂ,
ਤਾਂ ਹੁਣ ਉੱਥੇ ਜਾ ਕੇ ਦੇਖਣਾ ਵੀ ਇੱਕ ਲੱਖ ਵੀਹ ਹਜ਼ਾਰ ਦੀ ਹੁੰਦੀ ਆ ਉੱਥੇ ਕਿ ਨਹੀਂ, ਕਿਉਂਕਿ ਇੱਕ ਸੌ ਵੀਹ ਨੂੰ ਰੇਟ ਆ ਹੁਣ, ਤਾਂ ਹੀ ਪਤਾ ਲੱਗੂਗਾ ਨਾ।
ਸਹੀ ਗੱਲ ਆ। ਹਾਂ,
ਦੇਖਣਾ ਚਾਹੀਦਾ ਕਰਕੇ, ਕਿਉਂਕਿ ਉੱਥੇ ਹਰ ਬ੍ਰਾਂਡ ਮਿਲਦਾ ਚੰਡੀਗੜ੍ਹ 'ਚ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ।
ਬਸ
ਸਾਡੇ ਤਾਂ ਫਿਰ ਘਰ ਦੇ ਵਿੱਚ ਆ ਖਾਣ, ਅਸੀਂ ਕਿਹੜਾ ਦੂਰ ਜਾਣਾ।
ਸਹੀ ਗੱਲ ਆ। ਹਾਂ,
ਸੋ ਤੁਸੀਂ ਵੀ ਦੋਸਤੋ ਕਰਦੇ ਹੋਣੇ ਸ਼ਾਪਿੰਗ ਇੱਥੇ ਤੇ ਤੁਹਾਨੂੰ ਪਤਾ ਹੀ ਆ ਹਜ਼ਾਰ ਹੈ।
ਠਹਿਰ ਕੇ ਉਹਨੂੰ ਪਾਉਣ ਦੇ ਦੇਵਾਂ।
ਉਹ ਦੇਖ ਇੱਧਰ ਤਾਂ ਲੱਗ ਗਈ ਦੇਣ, ਇੱਕ ਤਾਂ ਇੰਨੀ ਉਹ ਆ ਦਇਆਵਾਨ, ਜਦੇ ਦੇ ਦਿੰਦੇ। ਇਹਨਾਂ ਨੂੰ ਕਾਹਨੂੰ ਦਿੰਦੀ ਹੁੰਦੀ ਆ
ਚੱਲ ਕੋਈ ਨਾ, ਉਹ ਮੇਰੇ ਮੂੰਹ ਵੱਲ ਦੇਖਦੀ ਸੀਗੀ।
ਮੂੰਹ ਵੱਲ ਦੇ। ਮੈਂ ਕਦੇ ਨਹੀਂ ਦਿੰਦਾ ਮੰਗਤੇ ਨੂੰ, ਇਹ ਹਮੇਸ਼ਾ ਦਿੰਦੀ ਆ। ਮੈਂ ਇਹਦਾ ਮਤਲਬ ਇਹ ਨਹੀਂ ਵੀ ਮੈਂ ਮੰਗਤੇ ਨੂੰ ਦਿੰਦਾ ਨਹੀਂ, ਮੈਂ ਦਿੰਦਾ ਹੀ ਨਹੀਂ ਕਦੇ ਵੀ।
ਹਮ,
ਮੈਨੂੰ ਐ ਹੁੰਦਾ ਵੀ ਕਮਾ ਕੇ ਖਾ ਲਓ ਹਾਲੇ, ਇਸ ਕਰਕੇ ਮੈਂ ਨਹੀਂ ਦਿੰਦਾ ਕਦੇ ਕਿਸੇ ਵੀ ਮੰਗਤੇ ਨੂੰ ਪੈਸੇ। ਮੰਗਦਾ
ਨਹੀਂ, ਉਹ ਬਹੁਤ ਪਿਆਰ ਜੇ- ਮੈਂ ਹੋਰ ਵਿਚਾਰੀ ਭਲਾ ਜਿਹਾ ਮੂੰਹ ਕਰਕੇ ਦੇਖਦੀ ਸੀਗੀ।
ਇਹੀ ਤਾਂ ਇਹੀ ਤਾਂ ਚੀਜ਼ ਆ, ਐਕਟਿੰਗ ਆ ਉਹਨਾਂ ਦੀ ਐਕਟਿੰਗ। ਉਹਨਾਂ ਨੇ ਉਹਨੇ ਮਾੜਾ ਜਿਹਾ ਮੂੰਹ ਐ ਕਰਿਆ, ਰੁਪਈਆ ਤਾਂ ਇੱਕ ਜਦੇ ਫੜਾਤਾ। ਹੁਣ ਜੇ ਉਹਨੇ ਸੌ ਵਾਰ ਐ ਮੂੰਹ ਕਰ ਲਿਆ ਦਿਨ 'ਚ, ਸੌ ਪਾਉਂਡ ਬਣ ਗਿਆ ਹੁਣ।
ਹਾਂ, ਅੱਛਾ, ਸਾਰੇ ਮੇਰੇ ਵਰਗੇ ਵੀ ਨਹੀਂ ਹੁੰਦੇ ਵੀ ਪੌਂਡੇ ਦੇਣਗੇ।
ਹੈਂ, ਆਹੋ ਕੋਈ ਮੇਰੇ ਵਰਗੇ ਵੀ ਹੁੰਦੇ ਵਾਲੇ ਕਹਿੰਦੇ ਇਹਨੂੰ ਪੈਸੇ ਨਹੀਂ ਦੇਣੇ।
ਹਾਂ, ਬਸ।
ਹੂੰ, ਪਰ ਚੰਗੀ ਦਿਹਾੜੀ ਪਾ ਕੇ ਜਾਂਦੇ ਆ ਇਹ।
ਹਾਂ
ਸੋ ਆਪਾਂ ਗੱਲ ਕਰ ਰਹੇ ਤੇ ਸ਼ਾਪਿੰਗ ਦੀ। ਸ਼ਾਪਿੰਗ ਤਾਂ ਇੰਡੀਆ ਦੇ ਵਿੱਚ ਕਹਿੰਦੇ ਵੀ ਅੱਜ ਕੱਲ੍ਹ ਸਾਰਾ ਕੁਝ ਮਿਲਦਾ। ਮੈਂ ਜਾ ਕੇ ਵੀ ਆਉਂਦਾ, ਮੈਂ ਹਰ ਸਾਲ ਜਾਂਦਾ ਇੰਡੀਆ, ਤੇ ਉੱਥੇ ਵਧੀਆ ਬ੍ਰਾਂਡ ਮਿਲ ਜਾਂਦਾ।
ਹੈ।
ਸੋ ਇਸ ਵਾਰ ਮੈਂ ਹੈ ਨਾ ਇਸ ਕਰ ਇਸ ਵਾਰ ਕਿ ਸੋ ਇਸ ਵਾਰ ਦੇਖਣਾ ਹੈ ਵੀ ਇੰਡੀਆ 'ਚ ਫਾਇਦਾ ਸ਼ਾਪਿੰਗ ਕਰਨ ਦਾ ਕਿ ਇੱਥੇ।
ਹਾਂਜੀ ਹਾਂ। ਹੂੰ, ਮੈਂ ਵੀ ਜਦ ਜਾਣਾ ਹੈ ਤੇ ਕਿ ਕੋਈ ਸੂਟ ਨਹੀਂ ਚੱਕਣਾ, ਸਾਰੇ ਉੱਥੇ ਜਾ ਕੇ ਲੈਣੇ ਆ।
ਵਾਲੇ ਸੂਟ ਉੱਥੇ ਦੇ ਹੀ ਲੈਂਦੀ ਆ ਤੂੰ ਹਮੇਸ਼ਾ,
ਨਹੀਂ, ਕਿਹੜੇ ਮੇਰੇ ਸੂਟ ਉਰੇ ਪਏ ਆ, ਉਹ ਚੱਕਣਾ ਹੀ ਨਹੀਂ, ਕੋਈ ਨਹੀਂ ਚੱਕਣਾ।
ਉਹ ਤੇਰੇ ਆਉਣੇ ਹੀ ਨਹੀਂ ਹੈਗੇ।
ਨਹੀਂ, ਆ ਜਾਣੇ ਆ ਮੈਂ, ਪਰ ਚੱਕਣੇ ਨਹੀਂ ਗੇ।
ਹਾਂ, ਉਹ ਚੱਕ ਲਈ, ਮੈਂ ਕਹਿੰਦਾ ਦੇ ਦੀ ਉੱਥੇ ਲੋਕਾਂ ਨੂੰ, ਵੰਡ ਦੀ।
ਨਾ ਕਾਤੇ ਵੀ ਦਾਨ ਥੋੜਾ ਕਰਨੇ ਆ।
ਹਾਂ, ਹਲੇ ਢੇਰ ਲਾਇਆ ਵਾ ਜਿਹੜਾ, ਤੇ ਵੇਚਦੇ ਉਹਨੂੰ ਐਮਾਜ਼ੋਨ ਤੇ, ਈਬੇ ਤੇ ਵੇਚਦੇ।
ਨਾ। ਨਾ, ਮੈਂ ਪਾਉਂਗੀ। ਨਹੀਂ, ਮੈਂ ਪਾਉਂਗੀ।
ਉਹ ਪਾਉਂਗੇ ਸਰੀਰ ਆਪਣਾ ਦੇਖ ਲੈ, ਹਰ ਸਾਲ ਆਉਂਦਾ ਹੈ ਨਹੀਂ ਸਾਲਾ ਕੋਈ ਕੱਪੜਾ।
ਜੀ, ਤੁਸੀਂ ਮੇਰੀ ਵੈਸੇ ਬੇਇੱਜ਼ਤੀ ਕਾਹਤੇ ਕਰਦੇ ਹੋ?
ਵੇਚਤੇ ਨਹੀਂ, ਖਾਣ ਪੀਣ ਵਾਲੀ
ਹੈਂ,
ਹੁਣ ਉਰੇ ਵੜਨਾ ਨਹੀਂ ਹੈਗਾ। ਆ ਜਾ,
ਮੈਂ ਥੋੜਾ ਜਿਹਾ ਦੇਖ ਕੇ ਆਉਣਾ ਵਾ।
ਸਫਾਈ ਕਰਨ ਵਾਲਾ ਆ ਵੀ ਗਿਆ ਅੱਜ ਰਹੀ, ਹਜੇ ਹਨੇਰਾ ਹੋਇਆ ਵੀ ਨਹੀਂ ਹੈਗਾ ਤਾਂ ਵੀ ਆ ਗਿਆ ਵੀ ਸਫਾਈ ਕਰੇ ਜਾਈਏ ਨਾਲ ਦੀ ਨਾਲ।
ਹੂੰ।
ਇਹ ਦੇਖ ਲਓ ਬਾਹਰਲੇ ਮੁਲਕਾਂ 'ਚ ਭਾਈ ਆਇਆ ਹੁੰਦਾ, ਨਾਲ ਦੀ ਨਾਲ ਸਫਾਈ ਕਰ ਜਾਂਦੇ ਆ।
ਹਜੇ ਹਨੇਰਾ ਹੋਇਆ ਨਹੀਂ, ਦੁਕਾਨਾਂ ਹਜੇ ਬੰਦ ਹੋਣ ਵੀ ਨਹੀਂ ਲੱਗੀਆਂ, ਫੇਰ ਵੀ ਆ ਗਿਆ।
ਕਹਿੰਦੇ ਕੰਮ ਕਰਕੇ ਘਰ ਨੂੰ ਚੱਲੀਏ।
ਮਨੀਸ਼ਾ ਮਾਰਾ ਉੱਥੇ ਪ੍ਰਾਈਮਾਰਕ ਤੋਂ ਕੋਈ ਲਿਆ ਨਹੀਂ ਤਾਂ ਭੱਜ ਕੇ ਮਾਰਕੀਟ 'ਚ ਵੜੀ, ਕਹਿੰਦੀ ਐ ਤਾਂ ਮੈਂ ਲਿਆ ਹੀ ਨਹੀਂ ਕੁਛ, ਕੁਛ ਤਾਂ ਲੈਣਾ ਦੱਸ।
ਆ ਲੱਡੂ ਲੈ ਤਾਂ ਲੈ।
ਆਹ ਲੱਡੂ ਲਏ ਆ ਤੇ ਸਾਡੇ ਬਹੁਤ ਫੇਵਰੇਟ ਆ। ਜਦ ਅਸੀਂ ਇਟਲੀ ਆਇਆ ਆਇਆ ਤਾਂ ਮੈਂ ਪੱਚੀ ਤੀਹ ਸਾਲ ਪਹਿਲਾਂ, ਜਦੇ ਜੱਦੀ ਸਾਨੂੰ ਸ਼ੌਂਕ ਪਿਆ ਹੋਇਆ ਇਹਨਾਂ ਨੂੰ ਖਾਣ ਦਾ।
ਹੂੰ ਹਾਂ
ਜਦ ਵੀ ਮਾਰਕੀਟ ਜਾਈਦਾ ਇਹ ਜ਼ਰੂਰ ਖਾਈਦੇ, ਬਹੁਤ ਟੇਸਟੀ ਹੁੰਦੇ ਆ, ਨਾਰੀਅਲ ਵਾਲੇ ਹੁੰਦੇ ਆ ਨਾ, ਨਾਰੀਅਲ ਹੁੰਦਾ ਇਹਨਾਂ ਦੇ ਉੱਤੇ ਲੱਗਿਆ।
ਹੂੰ
ਸੋ ਕਹਿੰਦੀ ਕੁਛ ਤਾਂ ਲੈਣਾ ਹੀ ਆ, ਖਾਲੀ ਹੱਥ ਤਾਂ ਕਹਿੰਦੀ ਮੈਂ ਅੱਜ ਤਾਂ ਗਈ ਨਹੀਂ ਕਿਤੇ। ਵਧੀਆ ਗੱਲ ਤੇ ਜੇ ਖਾਲੀ ਹੱਥ ਚਲੇ ਜਾਂਦੀ ਕਿ ਨਹੀਂ ਹੁੰਦਾ।
ਨਾ, ਇਹ ਕੁੜੀ ਏਦਾਂ ਨੀ ਘਰੇ ਵੜਦੀ ਹਨਾ।
ਇਹ ਕੁੜੀ ਇਹ ਔਰਤ ਏਦਾਂ ਥੋੜੀ ਵੜਦੀ ਆ। ਹੁਣ ਇੱਕ ਹੋਰ ਮਾਰਕੀਟ 'ਚ ਆਈ, ਕਹਿੰਦੀ ਮੇਰੇ ਚਾਹ ਵਾਲੇ ਡੱਬੇ ਦੀ ਡੰਡੀ ਟੁੱਟ ਗਈ, ਹੁਣ ਮੈਂ ਚਾਹ ਵਾਲਾ ਡੱਬਾ ਲੈ ਕੇ ਜਾਣਾ। ਮੈਂ ਤਾਂ ਹੈਰਾਨ ਆ।
ਉਹ ਤਾਂ ਮੇਰਾ ਬਹੁਤ ਜ਼ਰੂਰੀ ਆ।
ਮਾਰਕੀਟ ਦੇ ਵਿੱਚ ਅਸੀਂ ਪਹਿਲਾਂ ਵੀ ਆ ਚੁੱਕੇ ਆ, ਆਹ ਮਾਰਕੀਟ ਵਿੱਚ ਬਹੁਤ ਸਮਾਨ ਮਿਲਦਾ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਆ। ਅੱਜ ਸਾਡੇ ਨਾਲ ਫੇਰ ਦਿਖਾਉਂਦੇ ਉਰੇ ਮਿਲਦਾ। ਚੱਕ ਕਿਹੜਾ ਸਾਈਜ਼ ਦੇਖਣ, ਆਹ ਤਾਂ ਜ਼ਿਆਦਾ ਬੜਾ ਨਹੀਂ ਹੈਗਾ, ਓਡਾ ਹੀ ਆ।
ਉੱਡਾ ਹੀ ਆ ਆਪਣੇ ਵਾਲੇ। ਹਾਂ
ਠੀਕ ਆ, ਆਲਰਾਈਟ, ਫਿਰ ਵਧੀਆ।
ਠੀਕ ਆ।
ਲੈ ਸੱਤ ਪਾਉਂਡ ਦਾ ਉਰੇ, ਉੱਥੇ ਤਿੰਨ ਪਾਉਂਡ ਦਾ ਲੱਗਿਆ ਵਾ ਤਾਂ ਇਹਦੇ ਨਾਲ ਦਾ।
ਹਾਂ ਹਾਂ ਬਸ ਆਹੀ।
ਦੇਖਿਆ ਇਹਦੇ 'ਚ ਇਹ 'ਚ ਭਾਂਡੇ ਸਸਤੇ ਆ ਹੋਰਾਂ ਨਾਲੋਂ, ਮੰਨਣ ਵਾਲੀ ਗੱਲ ਆ ਇਹ।
ਹਾਂਜੀ ਹਾਂ
ਇਹ ਦਸ ਪਾਉਂਡ ਦਾ ਲੱਗਿਆ ਵਾ ਸੀਗਾ ਜੋ ਅਸੀਂ ਪਿੱਛੇ ਦੇਖ ਕੇ ਆਏ ਹਾਂ, ਉਰੇ ਸੱਤ ਪਾਉਂਡ ਦਾ ਮਿਲ ਗਿਆ। ਭਾਂਡਾ ਬਹੁਤ ਆ ਇੱਥੇ। ਮੇਰੇ ਮੈਂ ਇੱਕ ਪਹਿਲਾਂ ਵੀਡੀਓ ਪਾ ਚੁੱਕਿਆ ਇਹ ਮਾਰਕੀਟ ਦੀ, ਬਹੁਤ ਭਾਂਡੇ ਮਿਲ ਜਾਂਦੇ। ਚੱਲੀਏ ਅੱਗੇ। ਆਹ ਪਤੀਲੇ ਵਧੀਆ ਦੇਖ ਕੱਡੇ ਕੱਡੇ ਆ, ਬਣਾ ਲਾ ਜਿੰਨਾ ਮਰਜ਼ੀ ਚ ਜਰਦਾ। ਜਰਦਾ ਦਾ ਮਤਲਬ ਮਿੱਠੇ ਚਾਵਲ।
ਇਹ ਇੰਡੀਆ ਤੋਂ ਕਿੱਦਾਂ ਲਿਆਂਦੇ ਹੋਣੇ ਆ?
ਇੰਡੀਆ ਦਾ ਸ਼ਿਪ ਸ਼ਿਪਿੰਗ ਮੰਗਾਉਂਦੇ ਹੋਣੇ ਆ ਪੂਰੀ। ਇਹ ਕਿੱਡਾ ਪਤੀਲਾ,
ਚਿਕਨ ਚੁਕਨ ਇਹ ਚ ਬੱਕਰਾ ਚ ਬਣਾ।
ਹਾਂ, ਪਰ ਸਿਲਵਰ ਦੇ ਚ ਨਾ ਪਚਾਵੇ ਯਾਰ।
ਹੈਂ,
ਆਪਾਂ ਨੇ ਉਹ ਵੀ ਲੈਣਾ ਇੱਕ ਪਿੱਤਲ ਦਾ ਜਾਂ ਕੋਈ ਉਹ। ਇੱਧਰ ਉਸਤਾਦ ਜੀ ਸਾਰਾ ਸਟੀਲ ਦਾ ਭਾਂਡਾ।
ਆ ਟਰੇ ਲੈ ਲਈਏ ਬਰਫੀ ਜਮਾਉਣ ਨੂੰ।
ਨਹੀਂ, ਇਹ ਛੋਟੀ ਆ ਥੋੜ੍ਹੀ ਜਿਹੀ, ਆਪਣੇ ਹੈ ਤਾਂ ਸਹੀ
ਫਿਰ ਛੋਟੀ ਜਿਹੀ ਤਾਂ ਵਧੀਆ ਮੋਟੇ। ਹੂੰ ਥਾਲ ਆਪਣੇ।
ਜਾਂ ਤਾਂ ਆਪਣੇ ਹੋਵੇ ਨਾ, ਆਪਣੇ ਇੰਨੀ ਕੇ ਬਣਾਉਂਦੇ, ਇੱਕ ਹੈਗੀ ਆ ਆਪਣੇ ਭਾਂਡੇ ਇੰਨੇ ਕਰਕੇ ਕੀ ਕਰਨੇ ਆ। ਕੋਈ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਲੈ, ਜਿਹੜੀ ਲੈਣੇ ਵਾਲੀ ਹੋਵੇ ਬਸ।
ਉਹ ਤਾਂ ਲੈ ਲਿਆ ਤੇ।
ਫਿਰ ਫਿਰ ਤਾਂ ਉਹੀ ਉਹ ਟਾਈਮ ਪਾਸ ਕਰੀ ਜਾਂਦੀ ਆ ਤੂੰ। ਬੜਾ ਕੜਾਹਾ ਲੈਣਾ ਜੇ ਖੋਆ ਕੱਢਣ ਨੂੰ, ਹੂੰ ਜੇ ਲੈਣਾ ਦੇਖ ਲੈ, ਕੜਾਹੇ ਉਰੇ ਸਾਰੇ ਪਏ ਆ, ਬੜੇ ਛੋਟੇ ਸਾਰੇ ਸਾਈਜ਼ਾਂ ਦੀ ਕੜਾਹੀਆਂ ਪਈਆਂ।
ਨਾ। ਹੂੰ
ਆਪਾਂ ਕਹਿੰਦੇ ਤਾਂ ਯਾਰ ਇੱਕ ਕੜਾਹੀ ਲੈਣ ਨੂੰ ਵੈਸੇ
ਜ਼ਿਆਦਾ ਬੜੀਆਂ ਨੇ ਇਹ।
ਹੈਂ, ਇਹ ਜ਼ਿਆਦਾ ਬੜੀਆਂ। ਹੁਣ ਮਿੰਜਾ ਲੈਣਾ ਜੇ ਗਰਮੀਆਂ 'ਚ ਲੈ ਸਕਦੇ ਸੱਠ ਪਾਉਂਡ ਦਾ, ਵਿਹੜੇ 'ਚ ਡਾਹਣ ਨੂੰ ਆਪਣੇ, ਹੈ ਨਾ।
ਹਾਂ ਹਾਂਜੀ ਹਾਂ
ਆ ਵਧੀਆ, ਉਰੇ ਤਾਂ ਲੈ ਜੀ,
ਲੈ ਕੇ ਜਾਣਾ, ਫਿਰ ਆਪਾਂ ਧੁੱਪੇ ਬੈਠਿਆ ਕਰਾਂਗੇ।
ਫਿਰ ਧੁੱਪੇ ਬੈਠ ਕੇ ਚਾਹ ਪੀਆ ਕਰੂੰਗਾ ਗਰਮੀਆਂ 'ਚ।
ਹੂੰ ਕਿਉਂਕਿ ਇੱਥੇ ਗਰਮੀਆਂ ਇੰਡੀਆ ਵਰਗੀਆਂ ਗਰਮੀਆਂ ਨਹੀਂ ਹੁੰਦੀਆਂ, ਬਸ ਇੱਥੇ ਧੁੱਪ ਹੈ। ਕਿਹੜਾ ਇੰਡੀਆ 'ਚ ਹੁਣ ਬਹਿੰਦੇ ਹੋਣੇ ਆ, ਉਹੋ ਜਿਹਾ ਇੱਥੇ ਜਦ ਬੈਠ ਹੁੰਦਾ ਵਾ।
ਸਹੀ ਗੱਲ ਆ।
ਹੋ ਜਾਂਦਾ।
ਫਿਸ਼ ਫਿਸ਼ ਵਾਲੇ ਆ, ਫਿਸ਼ ਔਰ ਚਿਕਨ ਵਾਲੇ, ਗ੍ਰਿਲ ਕਰਨ ਵਾਲੇ। ਐਤਕੀ ਗ੍ਰਿਲ ਵਾਲਾ ਵੀ ਲੈਣਾ ਯਾਰ ਇੱਕ ਆਪਾਂ ਗਰਮੀਆਂ 'ਚ, ਫਿਰ ਗ੍ਰਿਲ ਕਰਿਆ ਕਰਾਂਗੇ ਬਾਹਰ ਬੈਠ ਕੇ।
ਹਾਂ ਹਾਂਜੀ।
ਭੱਠੀਆਂ ਪਈਆਂ ਇੱਧਰ ਬੜੀਆਂ ਬੜੀਆਂ, ਤੇ ਉਹ ਕੱਡੀਆਂ ਕੱਡੀਆਂ ਭੱਠੀਆਂ ਪਈਆਂ।
ਗੁਰਦੁਆਰੇ ਪ੍ਰਸ਼ਾਦ ਬਣਾਉਣੇ ਵਾਲੇ
ਲੈ ਵੀ ਦੋਸਤੋ, ਇੱਕ ਗੱਲ ਕਰਦੇ ਦੇਖਦੇ ਨਾ ਵੀ ਉਹ ਚਾਹੀਦਾ ਮਾਮ ਜਿਸ ਤਰ੍ਹਾਂ ਇੱਥੇ ਪਿਆ ਵੀਹ ਪਾਉਂਡ ਦਾ, ਚੰਗਾ ਹੈਵੀ ਆ ਨਾ,
ਇੱਧਰ ਪਏ ਹੋਣਗੇ ਉਹਦੇ ਉਹ।
ਹੈ ਨਾ। ਆਹ ਦੇਖਾ ਕਿੰਨਾ, ਆਹ ਕਿੰਨਾ ਤੇਰਾਂ ਪਾਉਂਡ ਦਾ, ਇਹ ਵੀ ਬਹੁਤ ਭਾਰੀ ਹੈ।
ਹਾਂ
ਸੋ ਦੋਸਤੋ, ਆ ਗਏ ਘਰਾਂ। ਮਨੀਸ਼ਾ ਵਾਲਾ ਕਿਆ ਕੁਝ ਖਰੀਦ ਕੇ ਲੈ ਕੇ ਆਈ ਆ? ਦਿਖਾ ਜਿਹੜੀਆਂ ਇੱਕ ਦੋ ਚੀਜ਼ਾਂ ਖਰੀਦ ਕੇ ਲੈ ਕੇ ਆਈ।
ਮੈਂ ਵੈਸੇ ਲੈ ਕੇ ਤਾਂ ਚਾਹ ਵਾਲਾ ਡੱਬੂ ਆਉਣਾ ਸੀਗਾ।
ਜਿਹੜਾ ਉਹ ਫੜਿਆ ਹੱਥ 'ਚ।
ਹਾਂ, ਮੇਰੇ ਦੂਏ ਦੀ ਨਾ ਡੰਡੀ ਟੁੱਟ ਗਈ, ਪਰ ਉਹਨੂੰ ਟਾਈਮ ਵੀ ਬਹੁਤ ਟਾਈਮ ਵੀ ਬਹੁਤ
ਹੂੰ ਹਾਂ, ਡੰਡੀ ਉਹਰੇ ਲੱਗਣੀ ਵੀ ਨਹੀਂ ਤੇ ਉਹਦਾ। ਹਾਂ, ਕੋਈ ਕੱਦਾ ਕੱਦਾ ਤਾਂ ਹੈਗਾ ਉਹ ਤੇਰੇ ਕੋਲ। ਕਿੰਨੇ ਸਾਲ ਹੋ ਗਏ ਹੁਣ?
ਜਦ ਮੈਂ ਨਵੀਂ ਆਈ ਸੀ।
ਫੇਰ ਦਸ ਬਾਰਾਂ ਸਾਲ ਦਾ ਹੋ ਗਿਆ ਤੈਨੂੰ ਉਹਦੇ ਚੱਕੀ ਫਿਰਦੀ ਨੂੰ।
ਤੇ ਇੱਕ ਲਜ਼ਾਨੀ ਵਾਲੀ ਪਲੇਟ ਲਿਆਈ, ਦੋ ਟਰੇਆਂ ਲਿਆਈ, ਸਿਰਫ ਲੈ ਕੇ ਆ ਆਉਣਾ ਸੀ ਇੱਕ ਆ ਤਿੰਨ ਚੀਜ਼ਾਂ।
ਪਰ ਆਹ ਹੁਣ ਲਜ਼ਾਨੀਆਂ ਵੀ ਤਾਂ ਇਹਦੇ 'ਚ ਬਣਨਾ, ਹੁਣ ਦਸ ਵੀ ਦੇ ਲਜ਼ਾਨੀਆਂ ਬਣਾ ਕੇ ਕਦ ਖਾਣਾ?
ਕਿੰਨੀ ਸੋਹਣੀ ਹੈ ਨਾ।
ਪਲੇਟ ਨਹੀਂ ਹੈਗੀ ਇਹ।
ਉਹ ਟਰੇ।
ਹਾਂ, ਮੈਂ ਵੀ ਕਿਹਾ ਪਲੇਟ ਐਡੀ ਐਡੀ ਬੜੀ ਪਲੇਟ ਹੁੰਦੀ ਹੈ।
ਟਰੇ ਆ, ਇਹ 'ਚ ਮੈਂ ਲਜ਼ਾਨੀਆ ਬਣਾਉਂਗੀ।
ਹੂੰ
ਨਾਨ ਵੈਜ ਕਿ ਵੈਜ ਵਾਲਾ?
ਨਾਨ ਵੈਜ ਵੈਜ ਜਿਹੜਾ ਮਰਜ਼ੀ, ਲਜ਼ਾਨੀਆ ਤਾਂ ਜਿਹੜਾ ਮਰਜ਼ੀ ਬਣਾ ਸਕਦੇ ਆ।
ਹਨਾ, ਫਿਰ ਬਣਾ ਕੇ ਦਿਖਾਉਂਗੀ।
ਹੂੰ ਹੂੰ ਨਾਨ ਵੈਜ ਵਧੀਆ ਲੱਗਦਾ ਲਜ਼ਾਨੀਆ ਦਾ।
ਨਾਈਸ ਆ ਨਾ? ਹਾਂ,
ਹੂੰ ਦੋਵਾਂ ਨਹੀਂ ਵਧੀਆ ਲੱਗਦਾ।
ਵਧੀਆ, ਐਤਕੀ ਮੈਨੂੰ ਵਧੀਆ ਮਿਲੀ ਆ।
ਹੂੰ
ਅੱਗੇ ਨਾ ਮੇਰੇ ਆਹ ਨਹੀਂ ਸੀ ਆਉਂਦੇ ਫਿਰ ਤੇ ਇਹਦੇ ਤੇ।
ਇੱਕ ਆਹ ਗਹਿਣਾ ਲਿਆਂਦਾ ਤੇ ਇਹ ਸਾਡੇ ਹਿੱਲੀ ਜਾਂਦੇ ਤੇ ਕੜਾਹੀ ਕੜੂਈ ਰੱਖੇ ਨਾ ਉੱਪਰ ਕੋਈ, ਇਹਦੇ ਹਿੱਲੀ ਜਾਂਦੇ ਤੇ।
ਹਾਂ। ਹੂੰ।
ਇਹ ਹੁੰਦਾ ਮੈਂ ਇੰਡੀਆ ਤੇ ਲੈ ਕੇ ਵੀ ਆਇਆ ਤਾਂ ਉਹ ਠੀਕ ਨਹੀਂ ਸੀਗਾ। ਆਹ ਰੁਪਈਏ ਡੇਢ ਰੁਪਈਏ ਦੇ ਲੱਗੇ ਵੇ, ਮੈਂ ਕਿਹਾ ਚਲੋ ਲੈ ਚੱਲਦੇ ਹਾਂ, ਹਨਾ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਬਲੌਗ। ਗੱਲ ਆਪਾਂ ਨੇ ਸ਼ੁਰੂਆਤ ਕਰੀ ਕੰਮਾਂ ਤੋਂ, ਕੁਛ ਸਟਾਰਟਿੰਗ ਕਰੀ ਸੀਗੀ ਵੀ ਉਰੇ ਕਿੱਦਾਂ ਦੇ ਕੰਮਕਾਰ ਦੀ ਪ੍ਰੋਬਲਮ ਆਉਂਦੀ ਹੈ। ਤੇ ਨਾਲ ਵੀ ਦੋਸਤੋ ਕਦੇ ਨਾ ਕਦੇ ਇਹੋ ਜਿਹਾ ਕਦੇ ਕੁਝ ਹੋਇਆ ਹੋਣਾ, ਹਨਾ। ਇੱਥੇ ਜਿਹੜੇ ਲੋਕ ਕੰਮ ਕਰਦੇ ਆ, ਕਿਸੇ ਨਾ ਕਿਸੇ ਨੂੰ ਤਾਂ ਇਹੋ ਜਿਹਾ ਆਪਣਾ ਟੀਮ ਲੀਡਰ ਜਾਂ ਸੁਣਿਆ, ਬਲੌਗ ਵੀ ਦੇਖਿਆ ਲੋਕਾਂ ਦੇ, ਹਨਾ, ਗੱਲਾਂ ਕਰਦੇ ਵੀ ਸਾਡੇ ਨਾਲ ਇਦਾਂ ਕਰਿਆ। ਸੋ ਕਿਸ ਤਰ੍ਹਾਂ ਦਾ ਲੱਗਿਆ ਬਲੌਗ? ਉਮੀਦ ਆ ਤੁਹਾਨੂੰ ਪਸੰਦ ਆਇਆ ਹੋਣਾ। ਅਗਰ ਪਸੰਦ ਆਇਆ ਤਾਂ ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹਾਈਪ ਕਰ ਦਿਓ ਤੇ ਆਪਣਾ ਰੱਖਿਓ ਜੀ ਖਿਆਲ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਨਾਲ।
ਸਤਿ ਸ਼੍ਰੀ ਅਕਾਲ ਜੀ।
ਤਦ ਤੱਕ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।